ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬਾਥਰੂਮ ਬਣਾ ਕੇ ਸਿੱਖਿਆ ਕ੍ਰਾਂਤੀ ਦੱਸੀ ਜਾਂਦੇ ਆ ਜੀ।
ਕੰਧ ਪਹਿਲਾਂ ਦੀ ਬਣੀ, ਉਹਦੇ ਵਿੱਚ ਬੋਰਡ ਠੋਕ ਗਏ ਆ।
ਦਿਖਾ ਦਿਓ ਜੀ, ਬਿਲਕੁਲ ਇੱਕ ਵਾਰ ਕੰਧ ਜ਼ਰੂਰ ਦਿਖਾ ਦਿਓ।
ਕੰਧ ਪਹਿਲਾਂ ਦੀ ਬਣੀ ਹੋਈ ਪੁਰਾਣੀ ਆ, ਉਹਨਾਂ ਕਦਾਂ ਤੋੜ ਕੇ ਵਿੱਚ ਬੋਰਡ ਢਾ ਗਏ ਆ।
ਤੁਸੀਂ ਇੰਨੇ ਸਾਲਾਂ ਦੇ ਵਿੱਚ ਸਕੂਲਾਂ ਨੂੰ ਵਾਸ਼ਰੂਮ ਨਹੀਂ ਦੇ ਸਕੇ। ਜੇ ਅਸੀਂ ਬਣਾ ਰਹੇ ਹਾਂ ਤਾਂ ਤੁਹਾਨੂੰ ਤਕਲੀਫ ਹੋ ਰਹੀ ਆ।
ਪੁਰਾਣੀਆਂ ਇੱਟਾਂ ਉਹੀ ਝਾੜ ਕੇ ਲਾਤੀਆਂ, ਠੀਕ ਹੈ ਜੀ, ਬਸ ਲੇਬਰ ਹੀ ਆ, ਹੋਰ ਕੁਝ ਨਹੀਂਗਾ, ਕੋਈ ਬਿਲਡਿੰਗ ਨਹੀਂ, ਕੋਈ ਛੱਤ ਨਹੀਂ, ਕੋਈ ਦੇਖ ਸਕਦਾ ਤੁਸੀਂ।
ਮਤਲਬ ਇਹ ਕੰਧ ਬਣਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰਚਾਰੀ ਜਾ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਕਿਹੜਾ ਪਿੰਡ ਦੇ ਸਰਪੰਚ ਸਾਹਿਬ ਅੱਜ ਇਸ ਪ੍ਰੋਗਰਾਮ 'ਚ ਨਹੀਂ ਆਏ ਜੀ?
ਮਰਜ਼ੀ ਆ ਉਹਨਾਂ ਦੀ, ਉਹ ਕਦੀ ਵੀ ਨਹੀਂ ਆਉਂਦੇ।
ਇਹ ਬੁਲਾਇਆ ਨਹੀਂ ਜੀ ਤੁਸੀਂ ਜਾਂ ਉਹ ਆਪ
ਨਹੀਂ, ਉਹ ਕਦੀ ਵੀ ਨਹੀਂ ਆਉਂਦੇ, ਅੱਗੇ ਵੀ ਨਹੀਂ ਆਉਂਦੇ।
ਸਾਨੂੰ ਲੋਕਾਂ ਨੇ ਚੁਣਿਆ, ਨਾ ਕਿ ਐਮਐਲਏ ਨੇ ਚੁਣਿਆ। ਇਹ ਲੋਕਤੰਤਰ ਦਾ ਘਾਣ ਤਾਂ ਇਹ ਕਰ ਰਹੇ ਆ, ਆਕੜ ਸਾਨੂੰ ਦੱਸ ਰਹੇ ਆ। ਸਕੂਲ ਤਾਂ ਸਾਡਾ ਪੱਚੀ ਤੀਹ ਸਾਲ ਪੁਰਾਣਾ ਬਣਿਆ ਹੋਇਆ, ਇਹ ਕੋਈ ਨਵਾਂ ਇੱਥੇ ਸਾਡੇ ਸਕੂਲ ਦੇ ਨਵਾਂ ਕੰਮ ਕੋਈ ਨਹੀਂ ਹੋਇਆ ਜਿਹਦਾ ਉਦਘਾਟਨ ਕਰਨਾ ਜ਼ਰੂਰੀ ਸਮਝਿਆ ਜਾਵੇ।
ਉਹ ਤੁਹਾਡੇ ਪਿੰਡ ਨੂੰ ਨਵਾਂ ਸਕੂਲ ਬਣਾ ਕੇ ਦਿੱਤਾ ਜੀ?
ਬਿਲਕੁਲ ਨਹੀਂ, ਸਭ ਕੁਝ ਪਹਿਲਾਂ ਦਾ ਬਣਿਆ। ਉਹਨੇ ਕੁਝ ਨਹੀਂ ਕੀਤਾ, ਸਿਰਫ ਆ ਕੇ ਇੱਥੇ ਲੈਕਚਰ ਕਰ ਗਈ ਆ, ਹੋਰ ਕੁਝ ਨਹੀਂ ਕੀਤਾ ਉਹਨੇ। ਇਹ ਕਹਿੰਦੇ ਮੈਂ ਮੈਂ ਆ ਇਹ ਕੀਤਾ, ਉਹ ਕੀਤਾ, ਕੀਤਾ ਕੁਝ ਵੀ ਨਹੀਂ। ਅਸੀਂ ਦੇਖੀ ਸ਼ਕਲ ਹੀ ਦੇਖਾਈ ਦੇਖੀ ਉਹਦੀ।
ਸਕੂਲਾਂ ਦੀਆਂ ਜੇ ਨਵੀਆਂ ਕੰਧਾਂ ਬਣਦੀਆਂ, ਤੁਸੀਂ ਉਹਨੂੰ ਕ੍ਰਾਂਤੀ ਨਹੀਂ ਮੰਨਦੇ?
ਕਿਹਨੂੰ ਕਿੱਥੋਂ ਕ੍ਰਾਂਤੀ ਉਹ ਹੁੰਦੀ ਆ ਜਿਹੜੇ ਸਕੂਲ ਨਵੇਂ ਬਣ ਕੇ ਜਾਂ ਕੋਈ ਚੀਜ਼ ਦੀ ਨਵੀਂ ਬਿਲਡਿੰਗ ਜਾਂ ਨਵੀਂ ਬਿਲਡਿੰਗ ਬਣਾਈ ਹੋਵੇ, ਅਸੀਂ ਮੰਨ ਜਾਂਦੇ ਆ। ਪੁਰਾਣੀਆਂ ਇੱਟਾਂ ਦੇ ਉੱਤੇ ਪਲਾਸਟਰ ਕਰਕੇ ਉਦਘਾਟਨ ਕਰ ਜਾਣ, ਉਹ ਨਵੀਂ ਕ੍ਰਾਂਤੀ ਕਿਹੜੀ ਆ ਜੋ?
ਪੰਜਵੀਂ ਕਲਾਸ ਵਾਲਾ ਬੱਚਾ ਅੱਠਵੀਂ ਕਲਾਸ ਦੇ ਬੱਚਿਆਂ ਦਾ ਮੁਕਾਬਲਾ ਕਰੇ, ਉਹਨੂੰ ਮੈਂ ਕ੍ਰਾਂਤੀ ਮੰਨਦਾ। ਮੈਂ ਇਦਾਂ ਉਦਘਾਟਨ ਕਰਨਾ ਕੋਈ ਕ੍ਰਾਂਤੀਆਂ ਨਹੀਂ ਆ ਜਾਂਦੀਆਂ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਕੰਮ ਕਰੋ ਜਾਂ ਨਾ ਕਿ ਨੀਂਹ ਪੱਥਰਾਂ ਦੇ ਨਾਲ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਆ ਸਾਡਾ ਘਰ ਆ, ਅਸੀਂ ਇੱਥੋਂ ਚਾਹ ਪਾਣੀ ਤਾਂ ਸਾਡੇ ਪੈਂਦੇ ਰਿਹਾ। ਇਹ ਅੱਜ ਕੰਧ ਬਣਾਉਂਦੇ ਸੀ ਇਹ ਜਿਹੜੇ, ਕੁਝ ਨਹੀਂ ਕੀਤਾ ਇੱਥੇ।
ਤੁਹਾਡਾ ਨਜ਼ਰੀਆ ਕੀ ਕਹਿੰਦਾ, ਆਮ ਆਦਮੀ ਪਾਰਟੀ ਸਰਕਾਰ ਦੁਆਰਾ ਬਣੂਗੀ?
ਮੈਂ ਕਿਹਾ ਜੇ ਦੋ ਸੀਟਾਂ ਮਿਲ ਜਾਣਗੇ ਮੈਨੂੰ ਕਹਿ ਦਿਓ।
ਉਹ ਨਾ ਤੁਸੀਂ ਸਰਪੰਚ ਨੂੰ ਸੱਦੋ, ਨਾ ਤੁਸੀਂ ਕਿਸੇ ਪੈਂਚ ਨੂੰ ਸੱਦੋ, ਤੁਸੀਂ ਆਣ ਕੇ ਉਦਘਾਟਨ ਕਰਾਉਂਦੇ ਆ ਜੀ। ਤੁਹਾਡਾ ਫਰਜ਼ ਬਣਦਾ ਪਹਿਲੋਂ ਕਿਸੇ ਮੈਂਬਰ ਪੰਚਾਇਤ ਨੂੰ ਦੱਸਣਾ, ਸਰਪੰਚ ਸਾਹਿਬ ਨੂੰ ਦੱਸਣਾ।
ਮੈਨੂੰ ਤਾਂ ਬਿਲਕੁਲ ਇਨਫੋਰਮੇਸ਼ਨ ਨਹੀਂ ਕਿਸੇ ਨੇ ਦਿੱਤੀ ਵੀ ਕਿ ਇੱਥੇ ਸਾਡੇ ਪਿੰਡ ਕੋਈ ਪ੍ਰੋਗਰਾਮ ਆ।
ਤੇ ਪਿੰਡ ਦੇ ਮੋਤਬਾਰ ਆਪਣੇ ਘਰਾਂ 'ਚ ਹੀ ਸੀਗੇ ਜੀ?
ਮੈਂ ਕਿਹਾ ਬਿਲਕੁਲ ਘਰੇ ਘਰਾਂ ਘਰਾਂ ਕੋਈ ਨਹੀਂ ਸੀਗਾ ਸਾਹਮਣੇ।
ਕੋਈ ਨੀਂਹ ਪੱਥਰ ਦਾ ਉਦਘਾਟਨ ਕਰਨਾ, ਉੱਥੇ ਪੰਚਾਇਤਾਂ ਦਾ ਬਕਾਇਦਾ ਨਾਮ ਲਿਖਿਆ ਜਾਂਦਾ ਸੀ, ਮੰਤਰੀ ਦਾ ਨਾਮ ਲਿਖਿਆ, ਮੁੱਖ ਮੰਤਰੀ ਦਾ ਨਾਮ ਲਿਖਿਆ ਜਾਂਦਾ, ਪੰਚਾਇਤਾਂ ਦਾ ਲਿਖਿਆ ਜਾਂਦਾ ਸੀ। ਇੱਥੇ ਤਾਂ ਸਿੱਧਾ ਮੁੱਖ ਮੰਤਰੀ ਤੇ ਜਾਂ ਹਰਜੋਤ ਬੈਂਸ ਜੀ ਤੇ ਜਾਂ ਐਮਐਲਏ ਸਾਹਿਬ ਦਾ ਨਾਮ, ਤੀਜੇ ਬੰਦੇ ਦਾ ਨਾਮ ਹੀ ਨਹੀਂ। ਇਹ ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਕੋਈ ਜਾਣਦਾ ਨਹੀਂ ਸ਼ਾਇਦ ਇਹ ਕਿ ਆਪਣਾ ਨਾਂ ਕਿਉਂ ਇਹਨਾਂ ਚਮਕਾਉਣਾ ਚਾਹੁੰਦੇ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਬਦਲਾਅ ਦਾ ਹੋਕਾ ਦੇ ਕੇ ਸੱਤਾ 'ਚ ਆਈ ਹੈ, ਤਾਂ ਖਾਸ ਤੌਰ ਤੇ ਸਿੱਖਿਆ ਦਾ ਮੁੱਦਾ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਵਿੱਚ ਰੱਖਿਆ ਸੀ ਕਿ ਅਸੀਂ ਬਦਲਾਅ ਕਰਾਂਗੇ, ਸਿੱਖਿਆ ਨੂੰ ਲੈ ਕੇ ਸਿੱਖਿਆ ਦੀ ਨੀਤੀ ਬਦਲਾਂਗੇ। ਤਸਵੀਰਾਂ ਦੇ ਵਿੱਚ ਆ ਤੁਸੀਂ ਬੋਰਡ ਜਿਹੜਾ ਦੇਖ ਰਹੇ ਹੋ, ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਤੇ ਨਾਲ ਲੱਗੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਫੋਟੋ। ਇਹ ਜਿਹੜੇ ਬੋਰਡ ਨੇ ਤੁਸੀਂ ਪੰਜਾਬ ਦੇ ਵੱਖੋ ਵੱਖਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਲੱਗੇ ਆਮ ਹੀ ਦੇਖੇ ਹੋਣਗੇ। ਸੋਸ਼ਲ ਮੀਡੀਆ ਤੇ ਨਕੋਦਰ ਵਿਧਾਨ ਸਭਾ ਹਲਕੇ ਤੋਂ ਜਿਹੜੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੇ, ਉਹ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਸ਼ੇਅਰ ਕਰਦੇ ਨੇ, ਜਿਸ ਦੇ ਵਿੱਚ ਲਿਖਦੇ ਨੇ ਕਿ ਅਸੀਂ ਕੱਲ ਨੂੰ ਸਕੂਲਾਂ ਦਾ ਉਦਘਾਟਨ ਕਰਾਂਗੇ। ਤਾਂ ਸਕੂਲਾਂ ਦਾ ਉਦਘਾਟਨ ਕਿਹੋ ਜਿਹਾ ਹੋ ਰਿਹਾ ਹੈ, ਕੀ ਵਾਕਿਆ ਹੀ ਸਕੂਲਾਂ ਦਾ ਉਦਘਾਟਨ ਹੋ ਰਿਹਾ ਹੈ ਜਾਂ ਕੁਝ ਹੋਰ ਹੋ ਰਿਹਾ ਗਰਾਊਂਡ ਜ਼ੀਰੋ ਤੇ, ਅੱਜ ਤੁਹਾਨੂੰ ਉਹ ਦਿਖਾਵਾਂਗੇ।
ਜੇਕਰ ਦੋਸਤੋ ਤੁਸੀਂ ਪੰਜਾਬੀ ਪੜ੍ਹ ਲੈਂਦੇ ਹੋ, ਪੰਜਾਬੀ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਨਕੋਦਰ ਵਿਧਾਨ ਸਭਾ ਹਲਕੇ ਤੋਂ ਜਿਹੜੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੇ, ਉਹਨਾਂ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ ਕਿ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਕੱਲ ਮਿਤੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਸਕੂਲਾਂ ਦੇ ਉਦਘਾਟਨ ਸਮਾਰੋਹ ਦਾ ਵੇਰਵਾ ਵੇਰਵਾ ਨਾਲ ਦੀ ਨਾਲ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਸਕੂਲਾਂ ਦੇ ਉਦਘਾਟਨ ਸਮਾਰੋਹ ਦਾ ਵੇਰਵਾ ਦੱਸਿਆ ਜਾਂਦਾ ਹੈ ਕਿ ਅਸੀਂ ਜਿਹੜੇ ਚਾਰ ਸਕੂਲ ਨੇ, ਚਾਰ ਪਿੰਡਾਂ ਦੇ ਜਿਹੜੇ ਸਕੂਲ ਨੇ, ਉਹਨਾਂ ਦਾ ਉਦਘਾਟਨ ਕਰ ਰਹੇ ਹਾਂ। ਤਾਂ ਜਿਸ ਦੇ ਵਿੱਚ ਲਿਖਿਆ ਹੈ ਸਿੱਖਿਆ ਕ੍ਰਾਂਤੀ ਬੀਬੀ ਮਾਨਯੋਗ ਬੀਬੀ ਇੰਦਰਜੀਤ ਕੌਰ ਮਾਨ ਵਿਧਾਇਕ ਹਲਕਾ ਨਕੋਦਰ ਵੱਖ-ਵੱਖ ਪਿੰਡਾਂ ਦੇ ਸਕੂਲਾਂ ਦਾ ਉਦਘਾਟਨ ਸਮਾਰੋਹ ਤੇ ਪੰਦਰਾਂ ਅਪ੍ਰੈਲ ਦਾ ਦਿਨ ਪਾਇਆ ਹੋਇਆ, ਨਾਲ ਉਹ ਤਸਵੀਰ ਲੱਗੀ ਹੋਈ ਹੈ ਬੀਬੀ ਇੰਦਰਜੀਤ ਕੌਰ ਮਾਨ ਦੀ। ਤਾਂ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਅਸੀਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ, ਪਰ ਗਰਾਊਂਡ ਲੈਵਲ ਤੇ ਅਸਲ ਦੇ ਵਿੱਚ ਜੋ ਜ਼ਮੀਨੀ ਹਕੀਕਤ ਹੈ, ਅਸਲ ਦੇ ਵਿੱਚ ਕਹਾਣੀ ਕੁਝ ਹੋਰ ਹੀ ਹੈ। ਆ ਜਿਹੜਾ ਤੁਸੀਂ ਜਿਹੜਾ ਉਦਘਾਟਨੀ ਸਮਾਰੋਹ ਦਾ ਜਿਹੜਾ ਇਹ ਪੱਥਰ ਲੱਗਿਆ ਦੇਖ ਰਹੇ ਹੋ, ਜਿਸ ਦੇ ਉੱਤੇ ਲਿਖਿਆ ਹੋਇਆ ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਹੋਇਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਮਾਨਯੋਗ ਸਿੱਖਿਆ ਮੰਤਰੀ ਅਤੇ ਪੰਜਾਬ ਅਤੇ ਹਲਕਾ ਵਿਧਾਇਕ ਸ਼੍ਰੀਮਤੀ ਇੰਦਰਜੀਤ ਕੌਰ ਮਾਨ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਹੇਰਾਂ ਜ਼ਿਲ੍ਹਾ ਜਲੰਧਰ ਵਿਖੇ ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਕੰਮਲ ਹੋਣ ਉਪਰੰਤ ਮਿਤੀ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲੋਕ ਅਰਪਿਤ ਕੀਤਾ। ਤਾਂ ਇੱਥੇ ਫਰਕ ਦੇਖ ਲਓ ਜ਼ਮੀਨੀ ਹਕੀਕਤ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ। ਸੋਸ਼ਲ ਮੀਡੀਆ ਤੇ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਅਸੀਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ, ਸਮਾਂ ਸਮਾਂ ਦੱਸਿਆ ਜਾਂਦਾ ਹੈ, ਸਮਾਂ ਸਾਰਣੀ ਦੱਸੀ ਜਾਂਦੀ ਹੈ, ਵੇਰਵਾ ਦਿੱਤਾ ਜਾਂਦਾ ਹੈ, ਪਰ ਅਸਲ ਦੇ ਵਿੱਚ ਜਿਹੜੇ ਨੀਂਹ ਪੱਥਰ ਲੱਗ ਰਹੇ ਨੇ ਉਦਘਾਟਨੀ ਸਮਾਰੋਹ ਦੇ, ਉਹਦੇ ਤੇ ਸਿਰਫ ਇਹੀ ਲਿਖਿਆ ਹੈ ਕਿ ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਰੰਮਤ ਮੁਕੰਮਲ ਹੋਣ ਤੇ। ਤਾਂ ਫਰਕ ਸੋਸ਼ਲ ਮੀਡੀਆ ਔਰ ਜ਼ਮੀਨੀ ਹਕੀਕਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਆਪਾਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਦੇ ਜਿਹੜੇ ਬਿਆਨ ਦਿੱਤੇ ਗਏ ਸੀਗੇ ਵਿਰੋਧੀ ਪਾਰਟੀਆਂ ਨੂੰ ਲੈ ਕੇ, ਉਹਦੇ ਤੇ ਵੀ ਆਪਾਂ ਚਾਨਣਾ ਪਾਉਂਦੇ ਹਾਂ ਕਿ ਭਗਵੰਤ ਸਿੰਘ ਮਾਨ ਕਹਿੰਦੇ ਸੀ ਜੇਕਰ ਸਾਡੀ ਪਾਰਟੀ ਦੇ ਜਿਹੜੇ ਸਮਰਥਕ ਹੋਣ ਜਾਂ ਵਿਰੋਧੀ ਪਾਰਟੀ ਦੇ ਸਮਰਥਕ ਹੋਣ ਜਾਂ ਵਿਰੋਧੀ ਪਾਰਟੀਆਂ ਦੇ ਮੈਂਬਰ ਹੋਣ, ਅਸੀਂ ਉਹਨਾਂ 'ਚ ਕੋਈ ਫਰਕ ਨਹੀਂ ਕਰਾਂਗੇ। ਪਰ ਹੇਰਾਂ ਪਿੰਡ ਦੇ ਸਰਪੰਚ ਸਾਹਿਬ ਨੂੰ ਅੱਜ ਜਿਹੜਾ ਇੱਥੇ ਇਸ ਪਿੰਡ ਦੇ ਵਿੱਚ ਸਮਾਰੋਹ ਰੱਖਿਆ ਗਿਆ ਸੀਗਾ, ਪ੍ਰੋਗਰਾਮ ਰੱਖਿਆ ਗਿਆ ਸੀਗਾ, ਤੇ ਸਰਪੰਚ ਸਾਹਿਬ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋਏ। ਤਾਂ ਤਮਾਮ ਜਿਹੜੇ ਕੈਬ ਜਿਹੜੇ ਮਾਨਯੋਗ ਜਿਹੜੇ ਇਸ ਪਿੰਡ ਦੇ ਪੰਚਾਇਤ ਮੈਂਬਰ ਨੇ, ਉਹ ਵੀ ਇਸ ਸਮਾਰੋਹ ਦੇ ਵਿੱਚ ਸ਼ਾਮਿਲ ਨਹੀਂ ਹੋਏ। ਆਮ ਆਦਮੀ ਪਾਰਟੀ ਦੇ ਵਰਕਰ ਬੇਸ਼ੱਕ ਦੇਖਣ ਨੂੰ ਮਿਲੇ। ਤਾਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆ ਇਸ ਪੂਰੇ ਸਮਾਰੋਹ ਨੂੰ ਲੈ ਕੇ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਨਿੰਦਰ ਜੀ। ਸਤਿ ਸ੍ਰੀ ਅਕਾਲ ਜੀ।
ਅੱਛਾ, ਕੀ ਨਾਮ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਖਤਿਆਰ ਸਿੰਘ ਹੇਰ ਜੀ।
ਅੱਛਾ ਜੀ, ਮੁਖਤਿਆਰ ਸਿੰਘ ਹੇਰ, ਹੇਰਾਂ ਪਿੰਡ ਦੇ ਤੁਸੀਂ ਸਰਪੰਚ ਹੋ?
ਹਾਂਜੀ ਹਾਂਜੀ।
ਅੱਛਾ, ਇਹ ਸੋਸ਼ਲ ਮੀਡੀਆ ਤੇ ਇੱਕ ਤੁਸੀਂ ਆਪਣੇ ਹਲਕੇ ਦੇ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਦੀ ਤੁਸੀਂ ਉਹ ਪੋਸਟ ਦੇਖੀ ਹੋਊਗੀ, ਉਹ ਕਹਿੰਦੇ ਅਸੀਂ ਸਕੂਲਾਂ ਦਾ ਉਦਘਾਟਨ ਕਰਨ ਪਹੁੰਚ ਰਹੇ ਹਾਂ। ਕੱਲ੍ਹ ਦਾ ਉਹਨਾਂ ਨੇ ਪੋਸਟਰ ਪਾਇਆ ਹੋਇਆ, ਪੋਸਟ ਸ਼ੇਅਰ ਕੀਤੀ ਹੋਈ ਹੈ। ਤੁਹਾਡੇ ਪਿੰਡ ਨੂੰ ਕਹਿੰਦੇ ਨਵਾਂ ਸਕੂਲ ਮਿਲ ਗਿਆ ਜੀ।
ਸਾਨੂੰ ਤਾਂ ਪਤਾ ਨਹੀਂ ਜੀ, ਮੈਂ ਤਾਂ ਤੁਹਾਡੇ ਸਾਹਮਣੇ ਹੁਣੇ ਆਇਆ ਨਾ। ਸਾਡੇ ਪਿੰਡ ਦੇ ਆ ਸਾਰੇ ਨਗਰ ਵਾਸੀ ਖੜੇ ਆ, ਪੰਚਾਇਤ ਖੜੀ ਆ, ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਪਹਿਲਾਂ ਵੀ ਸਾਡੇ ਪਿੰਡ ਦਾ ਜਦ ਉਦਘਾਟਨ ਹੋ ਰਿਹਾ ਸਕੂਲ ਦਾ, ਜਦ ਕਿ ਸਕੂਲ ਤਾਂ ਸਾਡਾ ਪੱਚੀ ਤੀਹ ਸਾਲ ਪੁਰਾਣਾ ਬਣਿਆ ਹੋਇਆ। ਇਹ ਸਿਰਫ ਇੱਕ ਪਿੱਛੇ ਚਾਰ ਦੀਵਾਰੀ ਦੀ ਕੰਧ ਇੱਕ ਡਿੱਗੀ ਹੋਈ ਸੀ, ਥੋੜੀ ਸੱਠ ਸੱਤਰ ਫੁੱਟ ਦਾ ਏਰੀਆ ਹੋਊਗਾ ਲੰਬਾਈ ਉਹਦੀ, ਸਿਰਫ ਉਹ ਉਹੀ ਇੱਟਾਂ ਦੇ ਨਾਲ ਦੁਬਾਰਾ ਬਣਾਈ ਗਈ ਆ, ਉਹਦੀ ਰਿਪੇਅਰ ਕੀਤੀ ਗਈ ਆ। ਕੋਈ ਨਵਾਂ ਇੱਥੇ ਸਾਡੇ ਸਕੂਲ ਦੇ ਨਵਾਂ ਕੰਮ ਕੋਈ ਨਹੀਂ ਹੋਇਆ ਜਿਹਦਾ ਉਦਘਾਟਨ ਕਰਨਾ ਜ਼ਰੂਰੀ ਸਮਝਿਆ ਜਾਵੇ।
ਹੂੰ ਇਹ ਕੰਧਾਂ ਬਣਾ ਕੇ ਸਿੱਖਿਆ ਕ੍ਰਾਂਤੀ ਦੱਸ ਰਹੇ ਨੇ ਜੀ ਆਮ ਆਦਮੀ ਪਾਰਟੀ ਵਾਲੇ।
ਮੈਂ ਦੇਖੋ ਜੀ, ਮੈਂ ਤਾਂ ਇਹਨੂੰ ਕ੍ਰਾਂਤੀ ਕਿੱਦਾਂ ਮੰਨ ਸਕਦਾ? ਕ੍ਰਾਂਤੀ ਤਾਂ ਉਹ ਹੁੰਦੀ ਜੇ ਪੰਜਵੀਂ ਕਲਾਸ ਵਾਲਾ ਬੱਚਾ ਅੱਠਵੀਂ ਕਲਾਸ ਦੇ ਬੱਚਿਆਂ ਦਾ ਮੁਕਾਬਲਾ ਕਰੇ, ਉਹਨੂੰ ਮੈਂ ਕ੍ਰਾਂਤੀ ਮੰਨਦਾ। ਮੈਂ ਇਦਾਂ ਉਦਘਾਟਨ ਕਰਨਾ ਕੋਈ ਕ੍ਰਾਂਤੀਆਂ ਨਹੀਂ ਆ ਜਾਂਦੀਆਂ। ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਗਰਾਊਂਡ ਲੈਵਲ ਤੇ ਕੰਮ ਕਰੋ ਜਾਂ ਨਾ ਕਿ ਨੀਂਹ ਪੱਥਰਾਂ ਦੇ ਨਾਲ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ
ਜਦ ਕਿ ਜਦੋਂ ਸਰਕਾਰ ਇਹ ਆਈ ਆ, ਉਸ ਟਾਈਮ ਤੇ ਇਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਡੇ ਕੋਈ ਨੀਂਹ ਪੱਥਰ ਕਰਨ ਨੂੰ ਰੱਖਣ ਨੂੰ ਸਾਡੇ ਕੋਈ ਨੁਮਾਇੰਦੇ ਨਹੀਂ ਜਾਇਆ ਕਰਨਗੇ, ਕੋਈ ਐਮਐਲਏ ਨਹੀਂ ਜਾਇਆ ਕਰਨਗੇ, ਕੋਈ ਮੰਤਰੀ ਨਹੀਂ ਜਾਇਆ ਕਰਨਗੇ, ਜਾਂ ਉੱਥੇ ਕੰਮ ਕਰਨ ਵਾਲੇ ਮਜ਼ਦੂਰ ਉਹਦਾ ਉਦਘਾਟਨ ਕਰਿਆ ਕਰਨਗੇ। ਜਦ ਕਿ ਕੰਮ ਹੋਇਆ ਕੋਈ ਵੀ ਨਹੀਂ, ਨਾ ਕੰਮ ਹੋਣ ਦੇ ਬਾਵਜੂਦ ਵੀ ਐਮਐਲਏ ਸਾਹਿਬ ਰੋਜ਼ ਦੇ ਚਾਰ ਚਾਰ ਪ੍ਰੋਗਰਾਮ ਕਰ ਰਹੇ ਆ ਪਿੰਡਾਂ ਦੇ ਵਿੱਚ ਜਾ ਕੇ, ਨਾਲੇ ਆਪਣਾ ਸਮਾਂ ਬਰਬਾਦ ਕਰਦੇ, ਨਾਲੇ ਲੋਕਾਂ ਦਾ ਸਮਾਂ ਬਰਬਾਦ ਕਰ ਰਹੇ। ਨੁਕਸਾਨ ਕਿਹਦਾ ਹੋ ਰਿਹਾ? ਉਹ ਨੁਕਸਾਨ ਤਾਂ ਸਾਡਾ ਹੋ ਰਿਹਾ ਨਾ। ਆਫਟਰ ਆਲ ਉਹਨੇ ਦਾ ਖਰਚਾ ਨਹੀਂ ਕੀਤਾ ਹੁੰਦਾ ਕੰਧ ਦੇ ਉੱਤੇ ਜਿੰਨੇ ਦਾ ਉਦਘਾਟਨ ਤੇ ਖਰਚੇ ਆ ਜਾਂਦੇ ਆ। ਇਹ ਕੋਈ ਜਾਇਜ਼ ਗੱਲ ਹੈਗੀ ਆ?
ਅੱਛਾ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਨਹੀਂ ਸ਼ਾਮਲ ਹੋਏ? ਅਸੀਂ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਨੂੰ ਵੀ ਸਵਾਲ ਕੀਤਾ, ਉਹ ਕਹਿੰਦੇ ਉਹਨਾਂ ਚ ਆਕੜ ਹੈ, ਉਹ ਆਪਣੀ ਆਕੜ ਕਰਕੇ ਨਹੀਂ ਇੱਥੇ ਪਹੁੰਚੇ।
ਦੇਖੋ ਜੀ, ਆਕੜ ਸਾਡੇ 'ਚ ਨਹੀਂ, ਅਸੀਂ ਸਾਨੂੰ ਲੋਕਾਂ ਨੇ ਚੁਣਿਆ, ਨਾ ਕਿ ਐਮਐਲਏ ਨੇ ਚੁਣਿਆ, ਮੈਨੂੰ ਪਿੰਡ ਨੇ ਚੁਣਿਆ ਹੋਇਆ ਆ। ਇਹ ਲੋਕਤੰਤਰ ਦਾ ਘਾਣ ਤਾਂ ਇਹ ਕਰ ਰਹੇ ਆ, ਆਕੜ ਸਾਨੂੰ ਦੱਸ ਰਹੇ ਆ। ਇਹਨਾਂ ਦਾ ਫਰਜ਼ ਬਣਦਾ, ਸਰਕਾਰੀ ਮਹਿਕਮੇ ਦਾ ਫਰਜ਼ ਬਣਦਾ ਸਾਨੂੰ ਇਤਲਾਹ ਦੇਣੀ, ਸਾਨੂੰ ਸੱਦਾ ਪੱਤਰ ਭੇਜਣਾ, ਪੰਚਾਇਤ ਆਵੇ, ਜਦ ਕਿ ਸਾਨੂੰ ਬਿਲਕੁਲ ਦੂਸਰੀ ਵਾਰ ਪਿੰਡ ਵਿੱਚ ਇਗਨੋਰ ਕੀਤਾ ਗਿਆ।
ਹੂੰ ਬਿਲਕੁਲ ਦੋਸਤੋ, ਤੁਹਾਨੂੰ ਇਹ ਜ਼ਰੂਰ ਦੱਸ ਦਈਏ, ਪੰਜਾਬ ਦੇ ਵਿੱਚ ਅਨੋਖਾ ਹੀ ਬਦਲਾਅ ਹੋਇਆ ਜਿਹੜਾ ਇਹ ਉਦਘਾਟਨੀ ਸਮਾਰੋਹ ਰੱਖਿਆ ਗਿਆ ਸੀਗਾ। ਪਿੰਡ ਦੀ ਪੰਚਾਇਤ ਨੂੰ ਪਿੰਡ ਦੀ ਪੰਚਾਇਤ ਨੂੰ ਇਹਦੇ ਬਾਰੇ ਕੁਝ ਪਤਾ ਹੀ ਨਹੀਂ। ਇਹ ਸਰਪੰਚ ਸਾਹਿਬ ਕਹਿੰਦੇ ਸਾਨੂੰ ਤਾਂ ਇਸ ਪ੍ਰੋਗਰਾਮ ਬਾਰੇ ਦੱਸਿਆ ਨਹੀਂ, ਐਮਐਲਏ ਬੀਬੀ ਖੁਦ ਹੀ ਆ ਕੇ ਇੱਥੇ ਉਦਘਾਟਨ ਕਰ ਗਏ ਨੇ, ਤੇ ਫਿਰ ਪੰਚਾਇਤ ਨੂੰ ਕਿਉਂ ਨਜ਼ਰ ਨਜ਼ਰਅੰਦਾਜ਼ ਕੀਤਾ ਜੀ?
ਦੇਖੋ ਜੀ, ਪੰਚਾਇਤ ਨੂੰ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਨਜ਼ਰਅੰਦਾਜ਼ ਕਰਨ ਦਾ ਇਹਨਾਂ ਦਾ ਤਰੀਕੇ ਕਿਹੜੇ ਅਪਣਾਣੇ। ਅੱਜ ਤੱਕ ਮੈਂ ਪੈਂਤੀ ਸਾਲ ਹੋ ਗਿਆ ਮੈਨੂੰ ਸਿਆਸਤ ਵਿੱਚ ਆਏ ਨੂੰ, ਪੈਂਤੀ ਸਾਲਾਂ ਦੇ ਵਿੱਚ ਬਹੁਤ ਸਰਕਾਰਾਂ ਆਈਆਂ, ਕਈ ਗਈਆਂ ਸਰਕਾਰਾਂ, ਅੱਜ ਤੱਕ ਕਿਸੇ ਨੇ ਇਦਾਂ ਬਦਲਾਖੋਰੀ ਨਹੀਂ ਕੀਤੀ ਸੀਗੀ। ਪੰਚਾਇਤਾਂ ਨੂੰ ਸੱਦ ਕੇ ਬਾਦਲ ਸਾਹਿਬ ਵੀ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਚੈੱਕ ਦਿੰਦੇ ਹੁੰਦੇ ਸੀ ਸਭ ਕੁਛ। ਇਹ ਕਹਿੰਦੇ ਸਾਡੇ ਕੋਲ ਆਉਂਦੀ ਨਹੀਂ ਪੰਚਾਇਤ, ਹੈਂਡ ਰੱਖਦੇ ਆ। ਤੁਸੀਂ ਮੈਨੂੰ ਦੱਸੋ, ਜਿਹੜੇ ਲਾਗਲੇ ਪਿੰਡ ਆ ਜਿੱਥੇ ਇਹਨਾਂ ਦੀ ਪਾਰਟੀ ਦੇ ਸਰਪੰਚ ਵੀ ਹੈਗੇ, ਉਹਨਾਂ ਪਿੰਡਾਂ ਨੂੰ ਕਿਹੜੀ ਗ੍ਰਾਂਟ ਦਿੱਤੀ ਅੱਜ ਸਪੈਸ਼ਲ? ਜਦ ਕਿ ਸਾਡੀਆਂ ਗ੍ਰਾਂਟਾਂ ਲਾਸਟ ਟਾਈਮ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀਗੀ, ਸਾਨੂੰ ਵੀਹ ਲੱਖ ਰੁਪਏ ਦੀ ਗ੍ਰਾਂਟ ਮਿਲੀ ਸੀ। ਇਹਨਾਂ ਨੇ ਸਾਡੇ ਕੋਲੋਂ ਸਰਕਾਰ ਬਣਦਿਆਂ ਸਾਰੀ ਸਾਡੇ ਪਿੰਡਾਂ ਦੇ ਵਿੱਚੋਂ ਪੈਸੇ ਵਾਪਸ ਲੈ ਲਏ। ਅੱਜ ਕੱਲ੍ਹ ਪਹਿਲੀ ਵਾਰੀ ਹੋਇਆ ਇਹ ਜਿਹੜੇ ਪਿੰਡਾਂ ਦੇ ਵਿੱਚੋਂ ਪੈਸੇ ਪੰਚਾਇਤਾਂ ਕੋਲੋਂ ਵਾਪਸ ਲਿਜਾਣੇ। ਅਸੀਂ ਤਾਂ ਫਿਰ ਵੀ ਕਰੋੜਾਂ ਰੁਪਈਆ ਪਿੰਡ ਤੇ ਲਾਇਆ, ਇਨਕੁਆਇਰੀ ਕਰਾਉਣ ਮੇਰੀ। ਜਿਹੜੇ ਕਹਿੰਦੇ ਇੱਥੇ ਗੱਲਾਂ ਕਰਦੇ ਹਨਾ, ਇੱਥੇ ਵਿਕਾਸ ਨਹੀਂ ਕਰਾ ਰਿਹਾ ਸਰਪੰਚ, ਮੋਹਰੇ ਨਹੀਂ ਹੋ ਗਏ, ਕਰ ਨਹੀਂ ਰਿਹਾ ਕੁਛ ਨਹੀਂ, ਆਹ ਨਹੀਂ ਕਰ ਰਿਹਾ। ਕਰੋੜਾਂ ਰੁਪਈਆ ਪਿੰਡ ਦੇ ਉੱਤੇ ਲਾਇਆ, ਗਲੀਆਂ ਨਾਲੀਆਂ ਤੇ ਦੂਸਰੀ ਇੰਟਰਲੋਕ ਤੇ ਦੂਸਰਾ ਆਪਣਾ ਸੀਵਰੇਜ ਦਾ ਕੰਮ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਸੀ, ਬਾਬਾ ਸੀਚੇਵਾਲ ਮਾਡਲ ਦੇ ਨਾਲ ਅਸੀਂ ਸ਼ੁਰੂ ਕੀਤਾ ਸੀ।
ਕਰੋੜਾਂ ਰੁਪਈਆ ਤੇ ਲੱਗਾ।
ਬਿਲ- ਬਿਲ- ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਜੀ।
ਠੀਕ ਹੈ।
ਹੋਰ ਵੀ ਇੱਥੇ ਪਿੰਡ ਦੇ ਸੱਜਣ ਪਹੁੰਚੇ ਨੇ, ਗੱਲਬਾਤ ਕਰਦੇ ਆ।
ਤੇ
ਬਾਪੂ ਜੀ, ਇਹ ਬੀਬੀ ਇੰਦਰਜੀਤ ਕੌਰ ਮਾਨ ਤੁਹਾਡੇ ਹਲਕੇ ਦੇ ਐਮਐਲਏ ਨੇ ਜਿਹੜੇ ਨਕੋਦਰ ਹਲਕਾ ਤੋਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਉਹ ਕਹਿੰਦੇ ਕੱਲ ਨੂੰ ਅਸੀਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ। ਤੁਹਾਡੇ ਪਿੰਡ ਨੂੰ ਨਵਾਂ ਸਕੂਲ ਬਣਾ ਕੇ ਦਿੱਤਾ ਜੀ?
ਬਿਲਕੁਲ ਨਹੀਂ, ਸਭ ਕੁਝ ਪਹਿਲਾਂ ਦਾ ਬਣਿਆ ਆ। ਉਹਨੇ ਕੁਝ ਨਹੀਂ ਕੀਤਾ, ਸਿਰਫ ਆ ਕੇ ਇੱਥੇ ਲੈਕਚਰ ਕਰ ਗਈ ਆ, ਹੋਰ ਕੁਝ ਨਹੀਂ ਕੀਤਾ ਉਹਨੇ।
ਹੂੰ
ਇਹ ਕਹਿੰਦੇ ਮੈਂ ਮੈਂ ਆ ਇਹ ਕੀਤਾ, ਉਹ ਕੀਤਾ, ਕੀਤਾ ਕੁਝ ਵੀ ਨਹੀਂ ਗਾ। ਅਸੀਂ ਦੇਖੀ ਸ਼ਕਲ ਹੀ ਦੇਖਾ, ਅਸੀਂ ਦੇਖੀ ਉਹਦੀ।
ਹੂੰ
ਆ ਆ ਇੱਥੇ ਪਰਲੇ ਪਾਸੇ ਇੱਥੇ ਚਾਰ ਕੁ ਉਹ ਐਮ- ਐਮ- ਐਮ, ਆ ਜਿਹੜੇ ਆ ਇਹਨਾਂ ਦੇ ਖ- ਖੜੇ ਹੁੰਦੇ ਆ ਸ਼ਾਮ ਨੂੰ, ਉਹ ਕਦੇ ਕਹਿੰਦੇ ਅਸੀਂ ਆਹ ਬਣਾਵਾਂਗੇ, ਆਹ ਬਣਾਵਾਂਗੇ, ਬਣਦਾ ਕੁੱਖ ਵੀ ਨਹੀਂਗਾ। ਜੋ ਬਣਾਉਣਾ ਸਰਪੰਚ ਨੇ ਬਣਾਉਣਾ ਆ।
ਉਹ ਭਗਵੰਤ ਮਾਨ ਸਾਹਿਬ ਦਾ ਤੁਸੀਂ ਉਹ ਬੋਰਡ ਦੇਖਿਆ ਹੋਊਗਾ, ਉਹ ਕਹਿੰਦੇ ਅਸੀਂ ਸਿੱਖਿਆ ਕ੍ਰਾਂਤੀ ਲੈ ਆਏ ਹਾਂ ਜੀ ਪੰਜਾਬ 'ਚ।
ਮੈਂ ਕਿਹਾ ਕੁਝ ਵੀ ਨਹੀਂ ਕੀਤਾ, ਕੁਝ ਨਹੀਂ ਕੀਤਾ।
ਹੂੰ
ਨਹੀਂ ਪਤਾ ਕਿਹਨੇ ਰੱਖਿਆ, ਕਿਸੇ ਨੇ ਵੀ ਨਹੀਂ ਆਏ, ਕੋਈ ਨਹੀਂ ਇੱਥੇ। ਸਿਰਫ ਉਹ ਮਨੋਲਾ ਪੁਰਾਣਾ ਸਾਬਕਾ ਸਰਪੰਚ ਜਿਹੜਾ, ਇੱਕ ਉਹੀ ਦੋ ਕੁ ਜਾਣੇ ਹੋਰ ਸੀਗੇ, ਉਹੀ ਉੱਥੇ ਖੜੇ ਹੋ ਕੇ ਤੇ ਚੱਲ ਗਏ ਆ ਫੋਟੋ ਖਿੱਚ ਕੇ ਆਪਣੀ ਆਪਣੀਆਂ।
ਹੂੰ ਬਿਲਕੁਲ। ਸਰਦਾਰ ਸਾਹਿਬ, ਤੁਹਾਡੇ ਪਿੰਡ ਨੂੰ ਨਵਾਂ ਸਕੂਲ ਨਹੀਂ ਬਣਾ ਕੇ ਦਿੱਤਾ ਜੀ?
ਨਹੀਂ ਨਹੀਂ ਨਹੀਂ,
ਹੂੰ
ਸਭ ਸਾਰਾ ਪਿੰਡ ਸਰਪੰਚ ਸਾਹਿਬ ਨੇ
ਸਾਰਾ ਕੁਝ ਦੱਸ ਹੀ ਰਿਹਾ, ਸੱਚ ਹੈ।
ਹਾਂਜੀ।
ਬਣਾਇਆ, ਸਭ ਕੁਝ ਇਹਨਾਂ ਨੇ ਬਣਾਇਆ। ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਉਹਨਾਂ ਨੇ ਕਹਿੰਦੇ ਜੋ ਮਰਜ਼ੀ ਮ- ਬਣਾਈ ਜਾਂਦੇ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ।
ਇਹ ਕਦੋਂ ਦਾ ਸਕੂਲ ਬਣਿਆ ਜੀ ਤੁਹਾਡੇ ਪਿੰਡ 'ਚ?
ਬਹੁਤ ਚਿਰ ਦਾ ਬਣਿਆ ਜੀ ਆ, ਅਸੀਂ ਵੀ ਇੱਥੋਂ ਹੀ ਪੜ੍ਹੇ ਆ, ਉਦੋਂ ਹੈ ਨਹੀਂ ਸੀਗੇ, ਬਾਅਦ ਬਾਅਦ ਵਿੱਚ ਇਹ, ਆ, ਮ- ਕੰਧਾਂ ਹੋਈਆਂ ਆ। ਸਿਰਫ ਜਿਹੜਾ ਇਹਨਾਂ ਨੇ ਬੀਬੀ ਇੰਦਰਜੀਤ ਕੌਰ ਨੇ, ਔਰ ਤੁਸੀਂ ਦੇਖ ਲਓ ਪਿਛਲੇ ਪਾਸੇ ਕੰਧਾਂ ਬਣੀਆਂ ਹੀ ਸੀਗੀਆਂ, ਮੁੜ ਕੇ ਢਾਹ ਕੇ ਮ, ਠੇ- ਅ, ਮਲਾ- ਸਾਡੇ ਪਿੰਡ ਦੇ ਮਤਲਬ ਹੀ ਆ ਮਜ਼ਦੂਰਾਂ ਕੋ ਤੇ ਮਿਸਤਰੀਆਂ ਨੂੰ ਲਾ ਕੇ ਇਹਨਾਂ ਨੇ ਕਰਾਇਆ ਆ। ਉਹਦੇ 'ਚ ਕੋਈ ਨਹੀਂ ਗਾ, ਉਹਦੇ 'ਚ ਕੋਈ ਬਦਲਾਅ ਹੈਗਾ, ਸਰੀਆ ਜ਼ਰੂਰ ਪਾਤਾ ਆ, ਚਾਰ ਸਰੀਆ ਜ਼ਰੂਰ ਪਾਤੇ ਆ, ਇਹ ਮੈਂ ਮੰਨਣ ਨੂੰ ਤਿਆਰ ਆ, ਪਰ ਉਹ ਉਹ ਪਤਾ ਉਹੀ ਢਾਹ ਕੇ ਸਰੀਏ ਜੋਗੇ ਉਹ ਸਾਰੀ ਰਿਪੇਅਰ ਹੋਈ ਆ।
ਅੱਛਾ, ਨਵੀਆਂ ਕੰਧਾਂ ਬਣਾਉਣ ਨੂੰ ਸਕੂਲਾਂ ਦੀਆਂ ਜੇ ਨਵੀਆਂ ਕੰਧਾਂ ਬਣਦੀਆਂ, ਤੁਸੀਂ ਉਹਨੂੰ ਕ੍ਰਾਂਤੀ ਨਹੀਂ ਮੰਨਦੇ?
ਕਿਹਨੂੰ ਕਿੱਥੋਂ ਕ੍ਰਾਂਤੀ ਉਹ ਹੁੰਦੀ ਆ ਜਿਹੜੇ ਸਕੂਲ ਨਵੇਂ ਬਣ ਕੇ ਜਾਂ ਕੋਈ ਚੀਜ਼ ਦੀ ਨਵੀਂ ਬਿਲਡਿੰਗ ਜਾਂ ਨਵੀਂ ਬਿਲਡਿੰਗ ਬਣਾਈ ਹੋਵੇ, ਅਸੀਂ ਮੰਨ ਜਾਂਦੇ ਆ ਕਿ ਜਿਹੜੀ ਆਪ ਆਪ ਵਾਲੀ ਸਰਕਾਰ ਆ ਬਹੁਤ ਤਰੱਕੀ ਕੀਤੀ ਆ, ਨਵੀਂ ਕ੍ਰਾਂਤੀ ਲਿਆਈ ਆ। ਪੁਰਾਣੀਆਂ ਇੱਟਾਂ ਦੇ ਉੱਤੇ ਪਲਾਸਟਰ ਕਰਕੇ ਉਦਘਾਟਨ ਕਰ ਜਾਣ, ਉਹ ਨਵੀਂ ਕ੍ਰਾਂਤੀ ਕਿਹੜੀ ਆ ਜਾਊਗੀ? ਸਭ ਤੋਂ ਜ਼ਿਆਦਾ ਵੱਡਾ ਜੇ ਅਸੀਂ ਇਤਿਹਾਸ ਪੜ੍ਹਦੇ ਆ ਤੇ ਸਭ ਤੋਂ ਸਾਡੇ ਇਤਿਹਾਸ ਨੂੰ ਦੇਖਿਆ ਜਾਵੇ ਤੇ ਬੜੇ ਬੜੇ ਇੱਥੋਂ ਜਿਹੜੇ ਆ ਅਮ, ਆਪਣੇ ਹੇਰਾਂ ਦੇ ਸਾਡੇ ਐਨ ਆਰ ਆਈ ਵੀ ਇੱਥੋਂ ਦੇ, ਜੋ ਸਾਡੀਆਂ ਭੈਣਾਂ ਬੀਬੀਆਂ ਕਿ ਜਿੱਥੋਂ ਜਿਹੜੇ ਇੱਥੋਂ ਦੇ ਆਮ ਲੋਕ ਆ, ਉਹ ਸਾਨੂੰ ਪਹਿਲ ਦੇ ਆਧਾਰ ਤੇ ਲੋਕ ਸਕੂਲ ਬਣਾਉਣ ਨੂੰ ਜਾਂ ਦੁਆਂ ਨੂੰ ਬੜੇ ਬੜੇ ਸਕੂਲ ਜਿਹੜੇ ਆ, ਉਹਨਾਂ ਲੋਕਾਂ ਦੀ ਬਹੁਤ ਵੱਡੀ ਦੇਣ ਆ ਸਰਕਾਰੀ ਗ੍ਰਾਂਟਾਂ ਨੂੰ। ਇਹ ਜਿਹੜੇ ਚੰਦ ਬੰਦੇ ਆ, ਹਲੇ ਥੋੜੇ ਦਿਨ ਹੋਏ ਆ, ਬੀਬੀ ਇੰਦਰਜੀਤ ਕੌਰ ਪਿੱਛੇ ਜੇ ਉਦਘਾਟਨ ਕਰ ਗਈ ਸੀ ਸੜਕ ਦਾ ਉੱਤੇ, ਸੜਕ ਦੇ ਉੱਤੇ। ਜੇ ਇਹਨਾਂ ਦੇ ਜਦੋਂ ਇਦੋਂ ਅਕਾਲੀਆਂ ਦੀ ਸਰਕਾਰ ਆਈ ਆ, ਉੱਥੇ ਉਹ ਲਿਖਿਆ ਹੁੰਦਾ ਸੀ ਸਰਪੰਚ ਆ, ਪੰਚਾਇਤ ਮੈਂਬਰ ਆ, ਬੀਬੀਆਂ ਦੇ ਨਾਮ ਦੇ ਸੀ ਵੀ ਇਹਨਾਂ ਨੇ ਉੱਥੇ ਬਣਾਇਆ ਨਹੀਂ, ਇਤਿਹਾਸ ਗਵਾਹ ਆ ਜਿਹਨਾਂ ਦੇ ਪੱਥਰ ਲੱਗੇ ਹੋਏ ਆ। ਇਹ ਇਕੱਲੇ ਉਹੀ ਗੱਲਾਂ ਲੈ ਕੇ ਮੁੜ ਕੇ ਜੇ ਇਹਨਾਂ ਦੇ ਨਾਲ ਦੇ ਥੱਲੇ ਬੰ- ਬੰਦੇ ਇਹਨਾਂ ਦੇ ਹੀ, ਜੇ ਇੱਕ ਦੋ ਬੰਦੇ ਜਿੱਤੇ ਵੀ ਆਪ- ਉਹਨਾਂ ਦਾ ਨਾਂ ਲਿਖਿਆ ਜਾਵੇ ਤਾਂ ਵੀ ਅਸੀਂ ਮੰਨ ਜਾਂਦੇ ਆ। ਇਹ ਆਪ ਹੀ ਅ, ਮੇਲਾ ਦੇਖਦੇ ਰਹੇ ਆ ਤੇ ਆਪੇ ਸਵਾਲ ਆਪੇ ਜਵਾਬ ਇਹ ਸਰਕਾਰਾਂ ਦੇ ਰਹੀ।
ਅੱਛਾ, ਸੋਸ਼ਲ ਮੀਡੀਆ ਤੇ ਇਹ ਪ੍ਰਚਾਰਿਆ ਜਾ ਰਿਹਾ ਕਿ ਅਸੀਂ ਨਵੇਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ।
ਬਿਲਕੁਲ ਨਹੀਂ ਹੋਇਆ ਜੀ, ਜੇ ਹੋਇਆ ਤਾਂ ਅਸੀਂ ਵੀ ਬੁੱਢੇ ਹੋ ਗਏ ਆ, ਸਾਡੀ ਵੀ ਹੁਣ ਕਾਫੀ ਉਮਰ ਹੋ ਗਈ ਆ। ਜੇ ਐਵੇਂ ਝੂਠ ਬੋਲੀ ਜਾਣਾ, ਮੇਰਾ ਕਿਹੜਾ ਤੇ ਜ਼ੋਰ ਲੱਗਦਾ ਆ? ਮੇਰੀ ਆਪਾਂ ਜਿਹੜੀ ਹੈਗੀ ਆ ਸੱਚਾਈ ਦੱਸੋ ਕਿ ਆਹ ਚੀਜ਼ ਅਸੀਂ ਕੀਤੀ ਆ।
ਅੱਛਾ, ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾਣਾ ਕਿ ਅਸੀਂ ਨਵੇਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ, ਅਸਲ ਦੇ ਵਿੱਚ ਚਾਰ ਦੀਵਾਰੀ ਦੀ ਮੁਰੰਮਤ ਜਿਹੜੀ ਹੋਣ ਦਾ ਕੰਮ ਮੁਕੰਮਲ ਹੋਣ ਤੇ ਲੋਕ ਅਰਪਣ ਕਰਨਾ, ਫਿਰ ਤੁਸੀਂ ਇਹ ਫਰਕ ਨੂੰ ਕਿਵੇਂ ਦੇਖਦੇ ਹੋ ਜੀ?
ਤੁਸੀਂ ਦੇ ਦੇ ਜੇ ਪੁਰਾਣੀਆਂ ਇੱਟਾਂ ਦੇ ਉੱਤੇ ਭਲਾ ਲਿਖਿਆ ਜਾਵੇ, ਉਦਘਾਟਨ ਕਰ ਦੇਣਗੇ ਤੇ ਉਹ ਅਸੀਂ ਕ੍ਰਾਂਤੀ ਥੋੜ੍ਹਾ ਗਿਣਾਂਗੇ। ਜਾਂ ਤਾਂ ਉਹਨੂੰ ਨਵਾਂ ਸਿਰੋਂ ਬਣਾ ਤਾ, ਕੋਈ ਮਾਡਲ ਬਣਾਇਆ ਹੋਵੇ ਤਾਂ ਠੀਕ ਆ। ਹੁਣ ਸਾਡੇ ਉਹ ਵੱਡੇ ਸਕੂਲ ਆ, ਉਹਨਾਂ ਦੇ ਉੱਤੇ ਉਹ ਪਹਿਲਾਂ ਬਣਾਏ ਆ ਜੀ, ਬੜਾ ਜ਼ਬਰਦਸਤ ਸਕੂਲ ਆ। ਉੱਥੋਂ ਦਾ ਸਟਾਫ ਦਾ ਇਹਨਾਂ ਦਾ ਮਤਲਬ ਸਰਪੰਚ ਸਾਹਿਬ ਵੀ ਅੱਗੇ ਜਾਂਦੇ ਰਹੇ, ਪ- ਪੰਚਾਇਤ ਮੈਂਬਰ ਵੀ ਅੱਗੇ ਇਹ ਉਦਘਾਟਨ ਕਰਨ ਜਾਂਦੇ ਰਹੇ ਕੰਮਾਂ ਦੇ ਵਿੱਚ ਜਦੋਂ ਕੋਈ ਫੰਕਸ਼ਨ ਹੁੰਦਾ ਆ। ਸਾਨੂੰ ਇਹ ਪਹਿਲੀ ਵਾਰੀ ਬਣਿਆ ਕਿ ਬਿਨਾਂ ਪੰਚਾਇਤ ਤੋਂ ਇਗਨੋਰ ਕਰਕੇ ਜਿਹੜੀ ਇਹ ਅ, ਨੀਂਹ ਪੱਥਰ ਰੱਖੀ ਜਾ ਰਿਹਾ।
ਹੂੰ ਬਿਲਕੁਲ। ਸਰਪੰਚ ਸਾਹਿਬ, ਤੁਹਾਡੀ ਕਲਗੀ ਦਾ ਜ਼ਿਕਰ ਕਰ ਰਹੇ ਸੀਗੇ ਬੀਬੀ ਇੰਦਰਜੀਤ ਕੌਰ ਮਾਨ, ਤੁਹਾਡੀ ਕਲਗੀ ਨੂੰ ਲੈ ਕੇ ਅਸੀਂ ਤੁਹਾਨੂੰ ਲੈ ਕੇ ਸਵਾਲ ਕੀਤਾ ਸੀ ਕਿ ਸਰਪੰਚ ਸਾਹਿਬ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਨਹੀਂ ਸ਼ਾਮਲ ਹੋਏ, ਉਹਨਾਂ ਨੇ ਤੁਹਾਡੀ ਕਲਗੀ ਦਾ ਜ਼ਿਕਰ ਕੀਤਾ, ਉਹ ਕਲਗੀ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਕਲਗੀ ਮੈਨੂੰ ਆਹ ਪਿੰਡ ਦੇ ਲੋਕਾਂ ਨੇ ਦਿੱਤੀ ਹੈ ਨਾ, ਲਾਈ ਆ, ਨਾ ਕਿ ਐਮਐਲਏ ਨੇ ਲਾਈ ਆ, ਨਾ ਕਿ ਭਗਵੰਤ ਮਾਨ ਨੇ ਲਾਈ ਆ। ਲੋਕਤੰਤਰ ਲੋਕਾਂ ਨੇ ਮੈਨੂੰ ਚੁਣਿਆ ਆ। ਤੀਸਰੀ ਵਾਰ ਮੈਂ ਪਿੰਡ ਦਾ ਸਰਪੰਚ ਬਣਿਆ। ਜੇ ਮੈਂ ਕੋਈ ਵਿਕਾਸ ਕਰਦਾ ਤਾਂ ਮੈਨੂੰ ਲੋਕੀ ਵੋਟਾਂ ਪਾਉਂਦੇ, ਮੈਨੂੰ ਵੋਟਾਂ ਨਾਲ ਬਣਾਉਂਦੇ ਆ, ਨਹੀਂ ਤਾਂ ਅਦਰਵਾਈਜ਼ ਮੈਨੂੰ ਇਗਨੋਰ ਕਰ ਸਕਦੇ ਆ। ਮੈਂ ਤਾਂ ਅੱਜ ਤਿੰਨ ਵਾਰੀ ਦੇ ਵਿੱਚ, ਤਿੰਨ ਵਾਰੀ ਟਰਨ ਦੇ ਵਿੱਚ ਅੱਜ ਤਾਈਂ ਆਪਦਾ ਕੋਈ ਨੀਂਹ ਪੱਥਰ ਨਹੀਂ ਰੱਖਿਆ। ਜਿੱਥੇ ਮਰਜ਼ੀ ਮੇਰਾ ਸਾਰੇ ਪਿੰਡ ਘੁੰਮ ਕੇ ਦੇਖ ਸਕਦੇ ਨੇ। ਜੇ ਕੋਈ ਮੈਂ ਕੰਮ ਕਰਵਾਇਆ, ਵਿਕਾਸ ਕਰਾਇਆ, ਬਿਲਕੁਲ ਨੀਂਹ ਪੱਥਰ ਦਾ ਇਹੋ ਜਿਹੀ ਆਪਾਂ ਰਾਜਨੀਤੀ ਨਹੀਂ ਕੀਤੀ।
ਹੂੰ ਅੱਛਾ, ਪਹਿਲਾਂ ਵੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਵੀ ਸੱਤਾ ਦੇ ਵਿੱਚ ਰਹੀ ਹੈ, ਕਾਂਗਰਸ ਪਾਰਟੀ ਦੀ ਸਰਕਾਰ ਵੀ ਸੱਤਾ ਦੇ ਵਿੱਚ ਰਹੀ ਹੈ। ਕਦੇ ਇਸ ਤਰ੍ਹਾਂ ਦਾ ਸਮਾਂ ਸੀਗਾ ਕਿ ਪਿੰਡ ਦੇ ਸਰਪੰਚ ਨੂੰ ਹੀ ਉਸ ਪਿੰਡ ਦੇ ਪ੍ਰੋਗਰਾਮ ਦੇ ਵਿੱਚ ਸੱਦਿਆ ਨਾ ਹੋਵੇ?
ਮੈਂ ਕਿਹਾ ਜਦੋਂ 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 ਕੋਈ ਵੀ ਉਦਘਾਟਨ ਹੁੰਦੇ ਵੀ ਹੁੰਦੇ ਸੀਗੇ, ਕਿਤੇ ਕੋਈ ਨੀਂਹ ਪੱਥਰ ਦਾ ਉਦਘਾਟਨ ਕਰਨਾ, ਉੱਥੇ ਪੰਚਾਇਤਾਂ ਦਾ ਬਕਾਇਦਾ ਨਾਮ ਲਿਖਿਆ ਜਾਂਦਾ ਸੀ, ਮੰਤਰੀ ਦਾ ਨਾਮ ਲਿਖਿਆ, ਮੁੱਖ ਮੰਤਰੀ ਦਾ ਨਾਮ ਲਿਖਿਆ ਜਾਂਦਾ, ਪੰਚਾਇਤਾਂ ਦਾ ਲਿਖਿਆ ਜਾਂਦਾ ਸੀ। ਇੱਥੇ ਤਾਂ ਸਿੱਧਾ ਮੁੱਖ ਮੰਤਰੀ ਤੇ ਜਾਂ ਹਰਜੋਤ ਬੈਂਸ ਜੀ ਤੇ ਜਾਂ ਐਮਐਲਏ ਸਾਹਿਬ ਦਾ ਨਾਮ, ਤੀਜੇ ਬੰਦੇ ਦਾ ਨਾਮ ਹੀ ਨਹੀਂ। ਇਹ ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੂੰ ਕੋਈ ਜਾਣਦਾ ਨਹੀਂ ਸ਼ਾਇਦ, ਇਹ ਕਿ ਆਪਣਾ ਨਾਂ ਕਿਉਂ ਇਹਨਾਂ ਚਮਕਾਉਣਾ ਚਾਹੁੰਦੇ ਆ।
ਹੂੰ ਬਿਲਕੁਲ ਬਿਲਕੁਲ। ਤਾਂ ਹੋਰ ਵੀ, ਹਾਂਜੀ ਹਾਂਜੀ ਬਾਪੂ ਜੀ,
ਇੱਥੇ ਸ਼ਾਮ ਨੂੰ ਇੱਥੇ ਸੜਕ ਤੇ ਖੜੇ ਹੁੰਦੇ ਆ ਮੰਦਰ ਦੇ ਸਾਹਮਣੇ, ਮੰਦਰ ਦੇ ਸਾਹਮਣੇ ਇਹ ਜਿੰਨੇ ਵੀ ਆ ਬੈਂਸ ਇਹਦੇ ਨਾਲ ਦੇ ਜਿੰਨੇ ਵੀ ਹੁੰਦੇ ਪੰਜ ਸੱਤ ਜਾਣੇ ਇੱਥੇ ਖੜੇ ਹੁੰਦੇ, ਇੱਥੇ ਫੋਟੋਆਂ ਖਿੱਚ ਕੇ ਚੱਲ ਜਾਂਦੇ ਵੀ ਅਸੀਂ ਆਹ ਕੀਤਾ, ਅਸੀਂ ਆਹ ਕੀਤਾ, ਕਿਸੇ ਨੂੰ ਨਹੀਂ ਸੱਦਦੇ, ਪਰ ਆਪਸ ਵਿੱਚ ਹੀ ਸਭ ਕੁਝ ਕਰਕੇ ਚੱਲ ਜਾਂਦੇ ਆ ਇਹ।
ਬਿਲਕੁਲ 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 ਜੀ। ਤਾਂ ਹੋਰ ਹੋਰ ਵੀ ਇੱਧਰ ਮੈਂਬਰ ਪੰਚਾਇਤ, ਤੁਸੀਂ ਪੰਚ ਹੋ ਜੀ ਇਸ ਪਿੰਡ ਦੇ ਮੈਂਬਰ ਪੰਚਾਇਤ ਹੋ ਜੀ?
ਸਰਪੰਚ ਨੂੰ ਕਦੇ ਸੱਦਿਆ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਵੀ ਮੈਂ ਸਰਪੰਚ ਹਾਂ।
ਬਲਾਕ ਸੰਮਤੀ ਮੈਂਬਰ, ਬਲਾਕ ਸੰਮਤੀ ਮੈਂਬਰ।
ਅੱਛਾ, ਤੁਸੀਂ ਬਲਾਕ ਸੰਮਤੀ ਮੈਂਬਰ ਹੋ, ਤੇ ਕਦੇ ਪਹਿਲਾਂ ਇਸ ਤਰ੍ਹਾਂ ਦਾ ਬਦਲਾਅ ਦੇਖਿਆ ਸੀ ਕਿ ਪੰਚਾਇਤ ਨੂੰ ਇਗਨੋਰ ਕਰਨਾ ਜੀ?
ਨਹੀਂ ਜੀ, ਪਹਿਲੀ ਵਾਰੀ ਦੇਖਿਆ ਇਹਦਾ ਇਗਨੋਰ ਪਤਾ ਜੀ ਪੰਚਾਇਤ ਨੂੰ, ਕਿਉਂਕਿ ਸਰਪੰਚ ਮੁੱਖ ਦੇ ਸਾਡੇ ਮੇਨ, ਤੇ ਇਹਨਾਂ ਨੂੰ ਨਾ ਪਤਾ ਹੋਵੇ ਪਿੰਡ 'ਚ ਉਦਘਾਟਨ ਹੋਵੇ, ਇੱਥੋਂ ਅੰਦਾਜ਼ਾ ਲਾਓ ਵੀ ਸਰਕਾਰ ਕੀ ਕਰ ਰਹੀ ਆ। ਠੀਕ ਨਹੀਂ ਜੀ? ਬਹੁਤ ਇਹਦੇ ਵਾਸਤੇ ਮਾੜੀ ਗੱਲ ਆ ਆਮ ਪਾਰਟੀ ਬਾਰੇ।
ਇਹ ਤੁਸੀਂ ਪੰਚ ਹੋ ਜੀ ਇਸ ਪਿੰਡ ਦੇ?
ਮੇਰੀ ਵਾਈਫ ਹੈ ਜੀ।
ਅੱਛਾ, ਤੁਹਾਡੀ ਵਾਈਫ ਨੂੰ ਸੱਦਿਆ ਗਿਆ ਸੀ ਇਸ ਪ੍ਰੋਗਰਾਮ 'ਚ ਜੀ?
ਨਹੀਂ ਜੀ, ਨਹੀਂ ਨਹੀਂ, ਕਿਸ ਨੂੰ ਸੱਦਿਆ ਜੀ।
ਹੋਰ ਕਿਹੜੇ ਪੰਚ ਸਾਹਿਬਾਨ ਨੇ? ਤੁਸੀਂ ਤੁਸੀਂ ਪੰਚ ਹੋ ਜੀ?
ਜੀ ਪੰਜ ਹੈ ਜੀ।
ਤੁਹਾਡੇ ਪਿੰਡ 'ਚ ਨੀਂਹ ਪੱਥਰ ਇੱਥੇ ਰੱਖ ਕੇ ਗਏ, ਉਦਘਾਟਨ ਕਰਕੇ ਗਏ, ਕੰਧ ਬਣਾਈ ਹੈ ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਤੁਹਾਨੂੰ ਸੱਦਿਆ ਗਿਆ ਇਸ ਪਿੰਡ ਦੇ ਪ੍ਰੋਗਰਾਮ 'ਚ?
ਪਹਿਲਾਂ ਤੁਸੀਂ ਸਰ ਇਹ ਦੇਖੋ, ਕੰਧ ਪਹਿਲਾਂ ਦੀ ਬਣੀ, ਉਹਦੇ ਵਿੱਚ ਬੋਰਡ ਠੋਕ ਗਏ ਆ, ਆਹ ਦੇ ਲਓ, ਕੰਧ ਪਹਿਲਾਂ ਦੀ ਬਣੀ ਹੋਈ ਪੁਰਾਣੀ ਆ।
ਦਿਖਾ ਦਿਓ ਜੀ, ਬਿਲਕੁਲ ਇੱਕ ਵਾਰ ਕੰਧ ਜ਼ਰੂਰ ਦਿਖਾ ਦਿਓ।
ਉਹਨਾਂ ਕੁ ਥਾਂ ਤੋੜ ਕੇ ਵਿੱਚ ਬੋਰਡ ਢਾ ਗਏ ਆ। ਆ ਕੰਧ ਸਾਰੀ ਪੁਰਾਣੀ ਬਣੀ ਆ, ਕਾਂਗਰਸ ਦੇ ਵਾਲੇ ਦਾ ਸਕੂਲ ਬਣਿਆ ਹੋਇਆ ਜੀ। ਸਿਰਫ ਉੱਥੋਂ ਛੋਟੀ ਜਿਹੀ ਕੰਧ ਡਿੱਗੀ ਸੀ, ਓਨੀ ਕੁ ਬਣਾਈ ਇਹਨਾਂ ਨੇ। ਸਾਨੂੰ ਕਿਸੇ ਪੰਚਾਇਤ ਮੈਂਬਰ ਨੂੰ ਨਾ ਇਹਨਾਂ ਨੇ ਸੱਦਿਆ, ਠੀਕ ਹੈ, ਨਾ ਸਾਨੂੰ ਕੋਈ ਇਤਲਾਹ ਦਿੱਤੀ, ਠੀਕ ਆ। ਪਹਿਲਾਂ ਜਦੋਂ ਮੂਰਤ ਪਹਿਲਾਂ ਕਰਾ ਕੇ ਆਇਆ ਸੜਕ ਦਾ ਉਦਘਾਟਨ, ਉਸ ਦਿਨ ਵੀ ਨਹੀਂ ਇਹਨਾਂ ਨੇ ਕਿਹਾ, ਠੀਕ ਹੈ ਕਿ ਨਹੀਂ? ਸਾਨੂੰ ਕੁਝ ਨਹੀਂ ਇਹਨਾਂ ਨੇ ਦੱਸਿਆ ਜੀ, ਠੀਕ ਹੈ ਜੀ। ਇੰਨੀ ਮਾੜੀ ਸਰਕਾਰ ਆ, ਅਸੀਂ ਦੇਖੀ ਨਹੀਂ ਇਹ।
ਅੱਛਾ, ਕਦੇ ਪਹਿਲਾਂ ਇਸ ਤਰੀਕੇ ਨਾਲ ਦੇਖਿਆ ਸੀ ਕਿ ਮੌਕੇ ਦੀ ਪੰਚਾਇਤ ਨੂੰ, ਪਿੰਡ ਦੀ ਪੰਚਾਇਤ ਨੂੰ ਨਹੀਂ ਪਿੰਡ ਦੇ ਪ੍ਰੋਗਰਾਮ ਦੇ ਵਿੱਚ ਅ, ਨਾ ਸੱਦਿਆ ਜਾਣਾ ਜੀ?
ਨਹੀਂ ਜੀ, ਪਹਿਲਾਂ ਦੇਖਿਆ। ਪਹਿਲਾਂ ਬਾਦਲ ਸਾਹਿਬ ਇੱਕ ਵਾਰੀ ਆਏ ਸੀ, ਇਸੇ ਸਕੂਲ ਦੇ ਵਿੱਚ ਆਏ ਸੀ, ਪਿੱਪਲ ਦੇ ਥੱਲੇ ਉਹਨਾਂ ਨੇ ਬਕਾਇਦਾ ਬਣਾਇਆ ਸੀਗਾ, ਠੀਕ ਆ। ਸਾਰੀ ਪੰਚਾਇਤ ਨੂੰ ਵੀ ਸੱਦਿਆ ਸੀ ਉਦੋਂ, ਚੈੱਕ ਵੀ ਵੰਡੇ ਸੀ ਉਹਨਾਂ ਨੇ, ਠੀਕ ਹੈ। ਨਹੀਂ, ਇਹ ਤਾਂ ਬਾਹਲੀ ਮਾੜੀ ਸਰਕਾਰ ਨਿਕਲੀ ਜੀ, ਜਿਨ੍ਹਾਂ ਨੇ ਕੁਝ ਨਹੀਂ ਸੱਦਿਆ ਕਿ ਨਾ।
ਇਹ ਤੁਸੀਂ ਵੀ ਮੈਂਬਰ ਪੰਚਾਇਤ ਹੋ ਜੀ?
ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਤੁਸੀਂ ਪੰਚ ਹੋ? ਅੱਛਾ, ਇਹ ਪੰਚਾਇਤ ਨੂੰ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਨਹੀਂ ਸੱਦਿਆ ਗਿਆ ਜੀ?
ਸਰ, ਉਹਨੇ ਮ- ਦੇਖੋ, ਸੀ ਸਕੂਲ ਬਣਿਆ ਹੋਇਆ, ਪਹਿਲਾਂ ਸਕੂਲ ਬਣਿਆ ਹੋਇਆ ਨਾ, ਕੰਧ ਖੜੀ ਕਰਕੇ ਮਾੜੀ ਉੱਦੇ ਕਰਕੇ ਪੱਟ ਕੇ ਤਕਰੀਬਨ ਥਲਾਤਾ। ਤੁਸੀਂ ਦੇਖੋ ਆਪ, ਇਹ ਗਲਤ ਗੱਲ ਨਹੀਂ ਇਹ? ਤੁਸੀਂ ਆਪ ਦੇਖੋ ਹਨਾ ਇਸ ਗੱਲ ਨੂੰ। ਮੁੱਖ ਬੰਦੇ ਘਰ ਬੈਠੇ ਆਪਣੇ, ਅਸੀਂ ਘਰ ਬੈਠੇ ਆ, ਸਭ ਕੁਛ ਆਪੇ ਘਰ ਸਕੂਲ ਲੈ ਕੇ ਇਹਨਾਂ ਨੇ ਜੋ ਕਰਨਾ ਸੀਗਾ ਹਨਾ। ਇਹ ਗੱਲ ਨਾ ਬਹੁਤ ਗਲਤ ਆ ਸਰ, ਬਹੁਤ ਗਲਤ ਗੱਲ ਆ।
ਅੱਛਾ, ਸਾਰੀ ਪੰਚਾਇਤ ਆਪਣੇ ਘਰਾਂ 'ਚ ਬੈਠੀ ਸੀਗੀ ਤੇ ਐਮਐਲਏ ਬੀਬੀ ਇੱਥੇ ਆ ਕੇ ਉਦਘਾਟਨ ਕਰ ਗਏ।
ਘਰ ਬੈਠੀ ਆ, ਹਾਂਜੀ ਹਾਂਜੀ ਹਾਂ, ਸਾਰੇ ਘਰ ਬੈਠੇ, ਸਾਰੇ ਸਰ ਘਰ ਬੈਠੇ ਸੀਗੇ, ਅਸੀਂ ਘਰ ਬੈਠੇ ਸਰ, ਸਾਡੇ ਸਰਪੰਚ ਸਾਹਿਬ ਘਰ ਬੈਠੇ ਸੀਗੇ, ਅਸੀਂ ਬੈਠੇ ਸੀ ਘਰ, ਸਭ ਆਪੇ ਆ ਕੇ ਸਭ ਕੁਝ ਕਰਕੇ ਜੋ ਪੰਚਾਇਤ ਕਰਕੇ ਮੈਂ ਬੀਬੀ ਮੈਂਬਰ ਗਈ ਆਪਣੀ ਇੰਦਰਜੀਤ ਕੌਰ ਮਾਨ, ਉਹ ਗਲਤ ਕਰਕੇ ਗਈ ਹੈ ਸਭ।
ਅੱਛਾ ਸਰਪੰਚ ਸਾਹਿਬ, ਤੁਸੀਂ ਘਰ ਸੀਗੇ ਜਦੋਂ ਇਹ ਨੀਂਹ ਪੱਥਰ ਰੱਖਿਆ ਗਿਆ ਜੀ?
ਬਿਲਕੁਲ ਬਿਲਕੁਲ ਜੀ, ਮੈਂ ਘਰੇ ਹੀ ਸੀ ਅੱਜ, ਘਰ ਹੀ ਸੀਗਾ।
ਹਾਂ ਹਾਂ
ਮੇਰੇ ਕੋਲ ਕੋਈ ਖਾਨਪੁਰ ਤੋਂ ਪੰਚਾਇਤ ਆਈ ਸੀ, ਉਹ ਕੋਈ ਅਸੀਂ ਫੈਸਲਾ ਕਰਦੇ ਸੀ। ਮੈਂ ਸਵੇਰ ਦਾ ਘਰ ਹੀ ਰਿਹਾ ਅੱਜ। ਮੈਨੂੰ ਤਾਂ ਬਿਲਕੁਲ ਇਨਫੋਰਮੇਸ਼ਨ ਨਹੀਂ ਕਿਸੇ ਨੇ ਦਿੱਤੀ ਵੀ ਕਿ ਇੱਥੇ ਸਾਡੇ ਪਿੰਡ ਕੀ ਪ੍ਰੋਗਰਾਮ ਆ।
ਤੇ ਪਿੰਡ ਦੇ ਮੋਤਬਾਰ ਆਪਣੇ ਘਰਾਂ 'ਚ ਹੀ ਸੀਗੇ ਜੀ?
ਮੈਂ ਕਿਹਾ ਪੱਬਲ ਘਰੇ ਘਰਾਂ ਘਰਾਂ ਕੋਈ ਨਹੀਂ ਸੀਗਾ ਸਾਨੂੰ ਤਾਂ। ਮੇਰਾ ਤਾਂ ਮਾਰਿਆ ਗਵਾਂਢ ਘਰ ਆ, ਦੇਖੋ ਅੱਲਾ ਕੇ ਮੇਰਾ ਘਰ ਆ, ਸਾਨੂੰ ਨਹੀਂ ਪਤਾ ਕੋਈ ਹੈਗਾ ਵੀ ਕੌਣ ਆ ਕੌਣ ਨਹੀਂ ਆ। ਇੱਥੇ ਸਾਡੇ ਮਾਸਟਰਾਂ ਸੋਟੀਆਂ ਮਾਰ ਮਾਰ ਕੇ ਹਿੱਟਾਂ ਚੱਕ ਚੱਕ ਕੇ ਇੱਥੇ ਬਾਥਰੂਮ ਬਣਾਉਣਾ ਮਾੜਾ ਮੋਟਾ, ਕਹਿੰਦੇ ਆਹ ਬਣਾਇਆ ਜੀ। ਉਹ ਮਿੱਟੀ ਨਹੀਂ ਆਉਂਦੀ ਪੋਚੇ ਵਾਲੀ ਹੈਨਾ, ਕਹਿੰਦਾ ਬੈਂਚ ਤੇ ਲਾਓ ਮਿੱਟੀ, ਉੱਥੋਂ ਆ ਮਿੱਟੀ ਬਹੁਤ ਵਧੀਆ ਆ, ਉਹ ਕੰਮ ਕੀਤਾ ਜੀ ਆ ਤਾਂ।
ਬਿਲਕੁਲ ਬਾਈ ਜੀ, ਤੁਸੀਂ ਵੀ ਇੱਧਰਲੇ ਪਾਸੇ ਆ ਜਾਓ। ਤੁਸੀਂ ਵੀ ਪੰਚ ਹੋ ਜੀ, ਮੈਂਬਰ ਪੰਚਾਇਤ ਹੋ?
ਹਾਂਜੀ, ਮੈਂਬਰ ਪੰਚਾਇਤ ਹੈ ਜੀ।
ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਪਿੰਡ ਦੇ ਸਕੂਲ ਦੇ ਵਿੱਚ ਜਿਹੜਾ ਬੀਬੀ ਇੰਦਰਜੀਤ ਕੌਰ ਮਾਨ ਤੁਹਾਡੇ ਹਲਕੇ ਦੇ ਐਮਐਲਏ ਨੇ, ਉਹਨਾਂ ਨੇ ਇਹ ਪ੍ਰੋਗਰਾਮ ਇੱਥੇ ਕੀਤਾ, ਤੁਹਾਨੂੰ ਸੱਦਿਆ ਨਹੀਂ ਜੀ?
ਨਹੀਂ ਜੀ, ਸਾਨੂੰ ਕਿਸੇ ਨੂੰ ਨਹੀਂ ਪਤਾ ਜੀ। ਅਸੀਂ ਤਾਂ ਘਰੇ ਆਪਦੇ ਕੰਮ ਕਾਰਾਂ 'ਚ ਲੱਗੇ ਆ ਜੀ। ਸਾਨੂੰ ਤਾਂ ਹੁਣ ਪਤਾ ਲੱਗਾ ਵੀ ਉਹ ਇਦਾਂ ਉਦਘਾਟਨ ਹੋਇਆ ਆ, ਵੀ ਉਹ ਵੀ ਬਿਲਡਿੰਗ ਦਾ, ਤੇ ਉਹ ਵੀ ਜਿਹੜੀ ਹੁਣ ਕੰਧ ਬਣੀ ਆ, ਵੱਧ ਤੋਂ ਵੱਧ ਸੱਠ ਸੱਤਰ ਫੁੱਟ ਦੀ ਕੰਧ ਆ ਜਿਹੜੀ ਬਣੀ ਹੋਈ। ਸਾਰੀ ਸਕੂਲ ਦੀ ਜੋ ਹੈਗਾ ਆ ਪਹਿਲਾਂ ਹੀ ਆ, ਕੋਈ ਕੋਈ ਨਵਾਂ ਨਹੀਂ ਕੀਤਾ, ਕੁਛ ਨਹੀਂ ਕੀਤਾ। ਯਾਨੀ ਕਿ ਜਿਹੜਾ ਨੀਂਹ ਪੱਥਰ ਤੇ ਵੀ ਲਿਖਿਆ ਗਿਆ ਆ ਵੀ ਬਿਲਡਿੰਗ ਦਾ ਕੀਤਾ ਗਿਆ ਆ। ਇਹਦੇ ਵਿੱਚ ਸਾਰਾ ਕੁਛ ਹੀ ਝੂਠ ਆ, ਕੋਈ ਵੀ ਇਹਦੇ ਵਿੱਚ ਸੱਚ ਨਹੀਂਗਾ। ਤੇ ਬਾਕੀ ਬਣਦੀ ਗੱਲ ਇਹ ਆ ਵੀ ਅਸੀਂ ਕਹਿਣਾ ਚਾਹੁੰਦੇ ਆ ਵੀ ਜੇ ਕੋਈ ਗੱਲ ਆ, ਮੈਂ ਆਪਣੇ ਸਰਪੰਚ ਸਾਹਿਬ ਨੂੰ ਨਹੀਂ ਦੱਸਿਆ ਗਿਆ, ਮੈਂਬਰ ਪੰਚਾਇਤ ਨੂੰ ਨਹੀਂ ਦੱਸਿਆ ਗਿਆ, ਜਿਹੜੇ ਕਿ ਨਾ ਕੋਈ ਪੈਂਚ ਨੇ ਬੰਦੇ ਮੂਹਰੇ ਹੋ ਕੇ ਤੁਰੇ ਫਿਰਦੇ ਨੇ ਨਾਲ, ਉਹ ਨਾ ਆਲ ਕੋਈ ਹਾਰੇ ਹੋਏ ਪੈਂਚ ਲਾ ਲਓ ਤੁਸੀਂ, ਨਾ ਉੱਦਾਂ ਨੋਰਮਲ ਬੰਦੇ ਲਾ ਲਓ, ਚਾਰ ਕੁ ਬੰਦੇ ਹੋਰ ਲੈ ਕੇ ਤੁਰ ਪਾਓ। ਉਹ ਨਾ ਤੁਸੀਂ ਸਰਪੰਚ ਨੂੰ ਸੱਦੋ, ਨਾ ਤੁਸੀਂ ਕਿਸੇ ਪੈਂਚ ਨੂੰ ਸੱਦੋ, ਠੀਕ ਹੈ ਜੀ। ਤੁਸੀਂ ਆਣ ਕੇ ਉਦਘਾਟਨ ਕਰਾਉਣ ਦੇ ਆ ਜੀ, ਤੁਹਾਡਾ ਫਰਜ਼ ਬਣਦਾ ਪਹਿਲੋਂ ਕਿਸੇ ਮੈਂਬਰ ਪੰਚਾਇਤ ਨੂੰ ਦੱਸਣਾ, ਸਰਪੰਚ ਸਾਹਿਬ ਨੂੰ ਦੱਸਣਾ।
ਪਿੰਡ ਦਾ ਮੋਢੀ ਘਰ ਬੈਠਾ ਹੋਵੇ ਤਾਂ ਘਰ ਬੈਠੇ।
ਮੋਢੀ ਸਾਰੇ ਘਰੇ ਬੈਠੇ ਹੋਣ, ਹਾਂਜੀ।
ਮਤਲਬ ਬਦਲਾਅ ਪਹਿਲੀ ਵਾਰ ਦੇਖਿਆ ਜੀ?
ਹਾਂਜੀ, ਪਹਿਲੀ ਵਾਰੀ ਇਦਾਂ ਦਾ ਬਦਲਾਅ ਜੀ, ਅਸੀਂ ਤਾਂ ਪਹਿਲੀ ਵਾਰੀ ਦੇਖਿਆ ਜੀ।
ਬੀਬੀ ਜੀ, ਬਦਲਾਅ ਪਹਿਲੀ ਵਾਰ ਦੇਖਿਆ? ਪੰਚਾਇਤ ਘਰਾਂ 'ਚ ਬੈਠੀ ਹੋਵੇ ਤਾਂ ਐਮਐਲਏ ਆ ਕੇ ਉਦਘਾਟਨ ਕਰ ਜਾਵੇ?
ਹਾਂਜੀ, ਸਹੀ ਇੱਦਾਂ ਕੀਤੀ, ਇੱਦਾਂ ਕੀਤੀ ਉਹਨਾਂ ਨੇ, ਗਲਤ ਗੱਲ ਕੀਤੀ ਉਹਨਾਂ ਨੇ, ਬਹੁਤ ਜ਼ਿਆਦਾ ਵੱਡੀ ਗਲਤੀ ਕੀਤੀ।
ਬਦਲਾਅ ਪਹਿਲੀ ਵਾਰ ਦੇਖਿਆ ਜੀ?
ਪਹਿਲੀ ਵਾਰ ਦੇਖਿਆ ਜੀ, ਪਹਿਲੇ ਇਹ ਤਾਂ ਹੋਈ ਨਹੀਂ ਕਦੀ ਅੱਜ ਤੱਕ ਨਾ ਕਦੀ ਕੋਈ।
ਪਹਿਲੀ ਵਾਰੀ, ਪਹਿਲੀ ਵਾਰੀ ਜੀ, ਪਹਿਲੀ ਵਾਰੀ ਦੇਖਿਆ, ਕਿਉਂਕਿ ਬਿਲਡਿੰਗ ਪਈ ਪੁਰਾਣੀ ਬਣੀ ਹੋਈ ਆ, ਉਦਘਾਟਨ ਕਰਕੇ ਨਵੀਂ ਦਾ।
ਬਿਲਡਿੰਗ ਤੁਹਾਡੇ ਸਕੂਲ ਸਕੂਲ ਪੁਰਾਣਾ ਬਣਿਆ ਹੋਇਆ, ਉਦਘਾਟਨ ਹੋਣ ਕਰਕੇ ਜੀ।
ਹਾਂਜੀ, ਪੰਜਾਹ ਸਾਲ ਪਹਿਲਾਂ ਦਾ ਬਣਿਆ ਜੀ ਸਕੂਲ, ਤੇ ਉਦਘਾਟਨ ਪਰ ਨਵੇਂ ਦਾ ਕਰਕੇ ਵੀ ਨਵਾਂ ਸਕੂਲ ਬਣਾਤਾ ਸੀ।
ਬਿਲਕੁਲ ਬਿਲਕੁਲ। ਤਾਂ ਹੋਰ ਵੀ ਇੱਥੇ ਲੋਕ ਨੇ ਤੇ ਇਹ ਗੱਲਬਾਤ ਕਰਦੇ ਆ। ਇਹ ਭਾਈ ਸਾਹਿਬ, ਤੁਸੀਂ ਵੀ ਬਦਲਾਅ ਪਹਿਲੀ ਵਾਰ ਦੇਖਿਆ ਜੀ ਇਹ?
ਹਾਂਜੀ, ਪਹਿਲੀ ਵਾਰੀ ਦੇਖਿਆ। ਹਾਂਜੀ ਹਾਂਜੀ
ਹਾਂਜੀ ਹਾਂਜੀ। ਤੁਸੀਂ ਕੀ ਕਹੋਗੇ ਜੀ, ਇਹ ਜਿਹੜਾ ਉਦਘਾਟਨੀ ਸਮਾਰੋਹ ਸੀਗਾ, ਪ੍ਰੋਗਰਾਮ ਸੀਗਾ ਜੀ?
ਸਰਪੰਚ ਸਾਹਿਬ ਨੇ ਦੱਸਤਾ, ਵੈਸੇ ਪੰਚਾਇਤ ਨੂੰ ਸੱਦਣਾ ਚਾਹੀਦਾ ਆ, ਫਰਜ਼ ਆ ਪਹਿਲਾਂ ਇਹ।
ਅੱਛਾ, ਇਹ ਜਿਹੜੀ ਕੰਧ ਬਣਾਈ ਹੈ, ਤੁਸੀਂ ਦਿਖਾ ਸਕਦੇ ਹੋ ਜੀ ਕਿਹੜੀ ਕੰਧ ਬਣਾਈ ਗਈ ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਆਪਾਂ ਬਾਈ ਜੀ ਤੁਸੀਂ ਵੀ ਅੱਗੇ ਆ ਜਾਓ। ਇਹ ਆਪਾਂ ਦਿਖਾਉਂਦੇ ਆ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਭਾਈ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਏ ਹਾਂ। ਸੋਸ਼ਲ ਮੀਡੀਆ ਤੇ ਨਕੋਦਰ ਵਿਧਾਨ ਸਭਾ ਹਲਕੇ ਤੋਂ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਹੈ ਜਾਂ ਪੋਸਟ ਸ਼ੇਅਰ ਕੀਤੀ ਜਾ ਰਹੀ ਹੈ ਕਿ ਅਸੀਂ ਕਿ ਅਸੀਂ ਜਿਹੜੇ ਕੱਲ ਨੂੰ ਕੱਲ ਉਹਨਾਂ ਨੇ ਪੋਸਟ ਸ਼ੇਅਰ ਕੀਤੀ ਕਿ ਕੱਲ ਨੂੰ ਮੰਗਲਵਾਰ ਨੂੰ ਅਸੀਂ ਵੱਖੋ ਵੱਖਰੇ ਚਾਰ ਪਿੰਡਾਂ ਦੇ ਨਾਮ ਉਹਨਾਂ ਵੱਲੋਂ ਲਿਖੇ ਜਾਂਦੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਉਦਘਾਟਨੀ ਸਮਾਰੋਹ ਕਰਨੇ ਆ, ਉਦਘਾਟਨ ਕਰ ਰਹੇ ਹਾਂ ਸਕੂਲਾਂ ਦਾ। ਪਰ ਅਸਲ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੀ ਚਾਰ ਦੀਵਾਰੀ ਬਣਾ ਕੇ ਪੰਚਾਇਤ ਵੱਲੋਂ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਸਕੂਲ ਦੀ ਚਾਰ ਦੀਵਾਰੀ ਦੀ ਮੁਰੰਮਤ ਕਰਵਾ ਕੇ ਉਹਦਾ ਉਦਘਾਟਨੀ ਸਮਾਰੋਹ ਰੱਖ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕ੍ਰੈਡਿਟ ਲਿਆ ਜਾ ਰਿਹਾ ਹੈ। ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਜੀ, ਇਹ ਇਹ ਵਾਲੀ ਕੰਧ ਬਣਾਈ ਹੈ ਜੀ।
ਬਿਲਕੁਲ ਜੀ, ਆਹ ਕੰਧ ਪਿੱਛੋਂ ਜਗ੍ਹਾ ਨੀਵੀਂ ਸੀ, ਪਿੱਛੋਂ ਇਹਦੀ ਜਗ੍ਹਾ ਜਿਹੜੀ ਨੀਵੇਂ ਖੱਤਾ ਹੋਣ ਕਰਕੇ ਇਹ ਕੰਧ ਪਿੱਛੇ ਨੂੰ ਡਿੱਗ ਪਈ ਸੀ। ਉਹਦੇ ਵਿੱਚ ਹੁਣ ਸਰੀਏ ਸੁਰੀਏ ਪਾ ਕੇ ਦੁਬਾਰਾ ਇੰਨੇ ਕੁ ਟੋਟਾ ਇਹ ਦੁਬਾਰਾ ਬਣਾਇਆ ਗਿਆ ਆ। ਉਹੀ ਮਟੀਰੀਅਲ ਇੱਟਾਂ, ਉਹ ਸੀਮੈਂਟ, ਬਜਰੀ, ਰੇਤਾ ਕੁਝ ਨਵਾਂ ਲਾਇਆ ਹੋਊਗਾ, ਹੋਰ ਤਾਂ ਪਹਿਲਾਂ ਨਵਾਂ ਇਹਦੇ ਵਿੱਚ ਕੁਝ ਨਹੀਂ ਹੈਗਾ।
ਤੇ ਕਿੰਨੇ ਕੁ ਫੁੱਟ ਕੰਧ ਬਣਾਈ ਗਈ ਹੈ ਜੀ ਇਹ?
ਇਹ ਉੱਥੋਂ ਸੱਤਰ ਅੱਸੀ ਫੁੱਟ ਹੋਊਗੀ ਜੀ।
ਦੇਖਿਓ।
ਹਾਂ,
ਤੇ ਬਿਲਕੁਲ ਬਾਈ ਜੀ, ਤੁਸੀਂ ਜਿਹੜੀ ਆਹ ਵਾਲੀ ਕੰਧ ਬਣਾਈ ਗਈ ਹੈ ਜੀ?
ਇਹੀ ਕੰਧ ਬਣਾਈ ਹੋਈ ਹੈ ਜੀ, ਪੁਰਾਣੀਆਂ ਇੱਟਾਂ ਉਹੀ ਝਾੜ ਕੇ ਲਾਤੀਆਂ, ਠੀਕ ਹੈ ਜੀ, ਬਸ ਲੇਬਰ ਹੀ ਆ, ਹੋਰ ਕੁਝ ਨਹੀਂਗਾ, ਕੋਈ ਬਿਲਡਿੰਗ ਨਹੀਂ, ਕੋਈ ਛੱਤ ਨਹੀਂ, ਕੋਈ ਦੇਖ ਸਕਦੇ ਤੁਸੀਂ ਜੀ। ਹਾਂਜੀ,
ਮਤਲਬ ਇਹ ਕੰਧ ਬਣਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰਚਾਰੀ ਜਾ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ। ਆਹ ਵੀ ਦੇਖ ਲਓ ਤੁਸੀਂ ਲਾਗੇ,
ਆਹ ਸਾਡਾ ਘਰ ਆ, ਆਹ ਸਾਡਾ ਘਰ ਆ। ਅਸੀਂ ਇੱਥੋਂ ਚਾਹ ਪਾਣੀ ਤਾਂ ਸਾਡੇ ਪਿੰਡ ਰਿਹਾ ਇਹ, ਬਾਕੀ ਆਹ ਤਾਂ ਇੱਥੇ ਅੱਜ ਕੰਧ ਬਣਾਉਂਦੇ ਸੀ ਇਹ ਜਿਹੜੇ, ਕੁਝ ਨਹੀਂ ਕੀਤਾ ਇੱਥੇ।
ਬਿਲਕੁਲ ਭਾਈ ਸਾਹਿਬ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਾਂ ਆਮ ਆਦਮੀ ਪਾਰਟੀ ਦੇ ਅਜਿਹੇ ਸਮਰਥਕ ਜਿਹੜੇ ਕਹਿੰਦੇ ਸੱਤਰ ਪਝੱਤਰ ਸਾਲਾਂ ਵਾਲੀ ਸਿੱਖਿਆ ਕ੍ਰਾਂਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਂਦੀ ਹੈ, ਉਹਨਾਂ ਸਮਰਥਕਾਂ ਨੂੰ ਕੀ ਕਹੋਗੇ ਜੀ?
ਦੇਖੋ ਜੀ, ਸਾਰੇ ਪਛਤਾ ਰਹੇ ਆ ਸਮਰਥਕ ਜਿੰਨੇ ਵੀ, ਜਿਨ੍ਹਾਂ ਲੋਕਾਂ ਨੇ ਬੜੀ ਰੀਝਾਂ ਨਾਲ ਸਰਕਾਰ ਬਣਾਈ ਸੀ ਵੀ ਸ਼ਾਇਦ ਇਹਦੇ ਵਿੱਚ ਬਦਲਾਅ ਦੇ ਵਿੱਚ ਕੋਈ ਸਾਡਾ ਸੁਧਾਰ ਹੋ ਜਾਊਗਾ, ਕੋਈ ਪੰਜਾਬ ਦਾ ਸੁਧਾਰ ਹੋ ਜਾਊਗਾ, ਪਰ ਲੋਕ ਇੰਨਾ ਕੁ ਪਛਤਾ ਰਹੇ ਆ ਵੀ ਤੁਸੀਂ ਹੱਦੋਂ ਜ਼ਿਆਦਾ। ਹਰ ਇੱਕ ਬੰਦਾ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਹਰ ਬੰਦਾ ਇਹੀ ਕਹੂਗਾ ਕਿੱਥੇ ਫਸ ਗਿਆ ਯਾਰ, ਥੋੜਾ ਟਾਈਮ ਕੱਢ ਲਓ ਕਿਸ ਤਰ੍ਹਾਂ ਵੀ, ਹਨਾ।
ਬੜੇ ਲੋਕੀ ਮਜਬੂਰੀ ਨਾਲ ਟਾਈਮ ਪਾਸ ਕਰ ਰਹੇ ਆਪਦਾ।
ਅੱਛਾ, ਬੀਬੀ ਇੰਦਰਜੀਤ ਕੌਰ ਮਾਨ ਨੂੰ ਕੀ ਕਹੋਗੇ? ਅਸੀਂ ਸਰਪੰਚ ਨੂੰ ਲੈ ਕੇ ਸਵਾਲ ਕੀਤਾ ਸੀ ਕਿ ਤੁਸੀਂ ਸਰਪੰਚ ਸਾਹਿਬ ਨੂੰ ਬੁਲਾਇਆ ਨਹੀਂ ਜਾਂ ਸਰਪੰਚ ਸਾਹਿਬ ਇਸ ਪ੍ਰੋਗਰਾਮ ਦੇ ਵਿੱਚ ਕਿਉਂ ਨਹੀਂ ਸ਼ਾਮਲ ਹੋਏ, ਉਹਨਾਂ ਨੇ ਤੁਹਾਡੀ ਕਲਗੀ ਦਾ ਜ਼ਿਕਰ ਕੀਤਾ। ਤਾਂ ਬੀਬੀ ਇੰਦਰਜੀਤ ਕੌਰ ਮਾਨ ਨੂੰ ਇੱਕ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦਿਓਗੇ ਜੀ?
ਵੇਖੋ, ਉਹ ਵੀ ਸਰਪੰਚ ਰਹੇ ਪਿੰਡ ਦੇ, ਮੇਰੇ ਖਿਆਲ ਦੋ ਤਿੰਨ ਵਾਰੀ ਸਰਪੰਚ ਰਹੇ ਉਹ ਵੀ ਆਪਦੇ ਪਿੰਡ ਦੇ। ਪਰ ਮੈਂ ਉਹਨਾਂ ਨੂੰ ਦੱਸਣਾ, ਉਹ ਇੱਥੇ ਸਪੀਚ ਕਰਦੇ ਸੀਗੇ ਵੀ ਮੈਂ ਵੀਡੀਓ ਸਾਹਿਬ ਜੇ ਆਹ ਬਿਲਡਿੰਗ ਨਾ ਤਿਆਰ ਹੋਈ ਜਾਂ ਇੱਦਾਂ ਕੁਛ ਵੀ ਆ, ਜੇ ਸਰਪੰਚ ਮੂਹਰੇ ਹੋ ਕੇ ਕੰਮ ਨਹੀਂ ਕਰਦਾ, ਪ੍ਰਬੰਧਕ ਲਾ ਦਿਓ ਤੇ ਤੁਸੀਂ ਪ੍ਰਬੰਧਕ ਲਾ ਕੇ ਕੰਮ ਕਰਾ ਲਓ। ਮੈਂ ਨਹੀਂ ਇਹ ਕਾਨੂੰਨ ਪੜ੍ਹਿਆ ਇਹ ਕਿ ਕਿੱਡੀ ਪ੍ਰਬੰਧਕ ਕਿੱਦਾਂ ਲੱਗਦੇ ਹੁੰਦੇ ਆ, ਠੀਕ ਹੈ। ਮੈਨੂੰ ਲੋਕਾਂ ਨੇ ਬਣਾਇਆ, ਮੈਨੂੰ ਸਾਡੇ ਨਗਰ ਨੇ ਬਣਾਇਆ, ਸਾਰੇ ਵੋਟਾਂ ਪਾ ਕੇ ਬਣਾਇਆ, ਲੋਕਤੰਤਰ ਆ। ਪਰ ਮੈਂ ਇਹ ਜਿਹੀ ਕਦੀ ਪਹਿਲੀ ਵਾਰੀ ਦੇਖਿਆ ਵੀ ਵੀਡੀਓ ਸਾਹਿਬ ਲਾ ਦਿਓ ਇਹਨੂੰ ਜਦੋਂ ਮਰਜ਼ੀ। ਵੀ ਲੋਕਾਂ ਨੇ ਬਣਾਇਆ, ਮੈਨੂੰ ਕੋਈ ਐਮਐਲਏ ਨਹੀਂ ਬਣਾਇਆ, ਮੈਂ ਲੋਕਾਂ ਦਾ ਬਣਾਇਆ ਹੋਇਆ ਇੱਥੇ ਆ। ਇਹ ਹੈਂਡ ਮੇਰੀ ਲੋਕਾਂ ਦੇ ਕਰਕੇ ਆ, ਇਹ ਲੋਕ ਮੇਰੇ ਨਾਲ ਆ ਹਰ ਵੇਲੇ।
ਜੇ ਅਜਿਹੇ ਹਾਲਾਤ ਰਹੇ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਹੋਊਗੀ ਜੀ?
ਦੇਖੋ, ਤੁਸੀਂ ਇਹ ਲੋਕਾਂ ਨੂੰ ਪੁੱਛੋ, ਮੈਨੂੰ ਨਾ ਇਕੱਲੇ ਨੂੰ ਪੁੱਛੋ, ਸਾਰੇ ਲੋਕਾਂ ਨੂੰ ਸਵਾਲ ਕਰੋ।
ਤੁਹਾਡਾ ਨਜ਼ਰੀਆ ਕੀ ਕਹਿੰਦਾ, ਆਮ ਆਦਮੀ ਪਾਰਟੀ ਸਰਕਾਰ ਦੁਬਾਰਾ ਬਣੂਗੀ ਜੀ?
ਮੈਂ ਕਹਿੰਦਾ ਦੋ ਸੀਟਾਂ ਵੀ ਲੈ ਜਾਣਗੇ, ਮੈਨੂੰ ਕਹਿ ਦਿਓ ਤੁਸੀਂ। ਹਾਂ,
ਤੇ ਬਣਾਓਗੇ ਜੀ ਆਮ ਆਦਮੀ ਪਾਰਟੀ ਸਰਕਾਰ ਦੁਬਾਰਾ?
ਹਾਂਜੀ, ਮੁਸ਼ਕਿਲ ਨਾ ਜੀ ਨਾ, ਆਮ ਆਦਮੀ ਸਰਕਾਰ ਨਹੀਂ ਬਣੂਗੀ ਹੁਣ ਜੀ, ਬਹੁਤ ਤੰਗੀ।
ਬਿਲਕੁਲ, ਬਣਾਓਗੇ ਆਮ ਆਦਮੀ ਪਾਰਟੀ ਦੀ ਸਰਕਾਰ?
ਸਵਾਲ ਹੀ ਨਹੀਂ ਜੀ ਪੈਦਾ ਹੁੰਦਾ। ਦੀਦਾ ਹੀ ਆ, ਜਿਹੜਾ ਕੋਈ ਕੋਈ ਵੀ ਹੈਗਾ ਆ ਉਹ ਦੁਖੀ ਇਹਦੇ ਚ ਰਾਤ ਚ ਕੋਈ ਦੱਸ ਦੋ ਮੈਂ ਸੁਖੀ ਆ, ਕੋਈ ਮੁਲਾਜ਼ਮ ਲਾ ਲਾ ਜਾਂ ਕੋਈ ਵੀ ਲਾ ਲਾ। ਜੇ ਇਹ ਕਹਿੰਦੇ ਵੀ ਅਸੀਂ ਨਸ਼ਾ ਖਤਮ ਕਰ ਦਿਓਗੇ, ਨਸ਼ਾ ਖਤਮ ਨਹੀਂ ਹੋ ਸਕਦਾ। ਮੈਂ ਅਸਥਾਨ ਤੇ ਲਿਖ ਕੇ ਦੇ ਦੇਣਾ ਵੀ ਇਹ ਨਸ਼ਾ ਇਹ ਖਤਮ ਨਹੀਂ ਹੋ ਸਕਦਾ।
ਬਿਲਕੁਲ। ਸਰਦਾਰ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣਾਓਗੇ?
ਮੁਸ਼ਕਲ ਹੈ। ਨਹੀਂ ਨਹੀਂ, ਨਹੀਂ ਜੀ, ਆਪਾਂ ਠੀਕ ਹੈ, ਸਹੀ ਗੱਲ ਕਹਿੰਦੇ ਹਾਂ, ਹੱਥ ਹੀ ਜੋੜਨ ਵਾਲੀ ਗੱਲ ਹੈ ਤਾਂ ਦੀਦਾ ਹੀ ਆ ਸਾਰਿਆਂ ਨੂੰ ਦੀਦਾ ਹੈ।
ਤੁਸੀਂ ਤਾਂ ਹੱਥ ਹੀ ਜੋੜ ਦਿੱਤੇ ਜੀ, ਕਿਉਂ? ਤੇ ਹੱਥ ਜੋੜ ਕੇ ਤੌਬਾ ਕਰ ਰਹੇ ਹੋ ਜੀ?
ਬਸ ਇਹੋ ਹੀ ਸਮਝ ਲਓ।
ਹਾਂਜੀ, ਇਹ ਤੌਬਾ ਕਰ ਰਹੇ ਨੇ ਜੀ ਪਿੰਡ ਦੇ ਲੋਕ।
ਤੋਬਾ ਤੋਬਾ ਤਾਂ ਸਾਰੀ ਦੁਨੀਆ ਦੀ ਹੋਈ ਪਈ ਹੈ, ਪਿੰਡ ਵਾਲਿਆਂ ਦੀ ਗੱਲ ਨਹੀਂ ਕਰਨੀ ਆ, ਸਾਰੀ ਦੁਨੀਆ ਤੋਬਾ ਤੋਬਾ ਕਰ ਰਹੀ ਹੈ ਇੱਥੇ ਤਾਂ।
ਇਹ ਜਿਹੜੇ ਚਾਰ ਬੰਦੇ ਇਹਨਾਂ ਦੇ ਆਪਸ ਵਿੱਚ ਨਾਲ ਸੀਗੇ, ਇਕੱਠੇ ਤੁਰੇ ਫਿਰਦੇ ਸੀਗੇ, ਉਹੀ ਆਪਸ ਵਿੱਚ ਪਾਟੇ ਹੋਏ ਆ, ਉਹੀ ਨਹੀਂ ਇਕੱਠੇ ਹੈਗੇ। ਜਿਹੜੇ ਚਾਰ ਬੰਦੇ ਉਹਦੇ ਨਾਲ ਫਿਰਦੇ ਸੀਗੇ, ਉਹੀ ਸਾਰੇ ਅਲੱਗ-ਅਲੱਗ ਹੋਏ ਫਿਰਦੇ ਆ। ਹਾਂਜੀ,
ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਦਰਸ਼ਕੋ, ਇਹ ਸਨ ਤਸਵੀਰਾਂ ਨਕੋਦਰ ਵਿਧਾਨ ਸਭਾ ਹਲਕਾ ਜ਼ਿਲ੍ਹਾ ਜਲੰਧਰ ਪੈਂਦਾ ਹੈ, ਹੇਰਾ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਂਦਾ ਹੈ। ਸੋਸ਼ਲ ਮੀਡੀਆ ਤੇ ਬੀਬੀ ਇੰਦਰਜੀਤ ਕੌਰ ਮਾਨ ਨੇ ਨਕੋਦਰ ਵਿਧਾਨ ਸਭਾ ਹਲਕੇ ਤੋਂ ਜਿਹੜੇ ਉਹਨਾਂ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਹੈ ਕਿ ਅਸੀਂ ਸਕੂਲਾਂ ਦਾ ਉਦਘਾਟਨ ਕਰ ਰਹੇ ਹਾਂ। ਚਾਰ ਪਿੰਡਾਂ ਦਾ ਨਾਮ ਦਿੱਤਾ ਜਾਂਦਾ ਹੈ ਤੇ ਸਮਾਂ ਵੀ ਦਿੱਤਾ ਜਾਂਦਾ ਹੈ ਕਿ ਅਸੀਂ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਕੱਲ੍ਹ ਨੂੰ ਕੱਲ੍ਹ ਉਹਨਾਂ ਵੱਲੋਂ ਪੋਸਟ ਸ਼ੇਅਰ ਕੀਤੀ ਜਾਂਦੀ ਹੈ ਕਿ ਕੱਲ੍ਹ ਨੂੰ ਅਸੀਂ ਉਦਘਾਟਨ ਕਰ ਰਹੇ ਹਾਂ, ਪਰ ਅਸਲ ਦੇ ਵਿੱਚ ਸਕੂਲਾਂ ਦਾ ਉਦਘਾਟਨ ਤਾਂ ਕਿਤੇ ਨਜ਼ਰ ਨਹੀਂ ਆਇਆ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਇਸ ਸਕੂਲ ਦੀ ਚਾਰ ਦੀਵਾਰੀ ਬਣਾਈ ਗਈ ਸੀ, ਉਹ ਵੀ ਪਹਿਲਾਂ ਕੰਧ ਡਿੱਗ ਗਈ ਸੀਗੀ। ਸਿਰਫ ਉਹ ਕੰਧ ਖੜੀ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਹਰਜੋਤ ਸਿੰਘ ਬੈਂਸ ਦਾ ਜਿਹੜਾ ਨਾਮ ਲਿਖਿਆ ਗਿਆ, ਭਗਵੰਤ ਸਿੰਘ ਮਾਨ ਦਾ ਨਾਮ ਲਿਖਿਆ ਗਿਆ, ਉਦਘਾਟਨੀ ਉਸ ਪੱਥਰ ਤੇ। ਤਾਂ ਬੀਬੀ ਇੰਦਰਜੀਤ ਕੌਰ ਮਾਨ ਨੇ ਖਾਸ ਤੌਰ ਤੇ ਆਪਣਾ ਨਾਮ ਵੀ ਲਿਖਵਾਇਆ ਹੋਇਆ ਹੈ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਪ੍ਰਚਾਰੀ ਜਾ ਰਹੀ ਹੈ ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਤਾਂ ਖਾਸ ਤੌਰ ਤੇ ਜਿਹੜੀਆਂ ਪੰਚਾਇਤਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਨਜ਼ਰ ਅੰਦਾਜ਼ ਕਰਨਾ ਜਾਂ ਪਿੰਡਾਂ ਦੇ ਵਿੱਚ ਰੱਖੇ ਪ੍ਰੋਗਰਾਮ ਦਾ ਪ੍ਰੋਗਰਾਮਾਂ ਦੇ ਵਿੱਚ ਪੰਚਾਇਤਾਂ ਨੂੰ ਨਾ ਸੱਦਣਾ, ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬੀਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਅੱਜ ਤੁਸੀਂ ਇੱਥੇ ਹੇਰਾ ਪਿੰਡ ਦੇ ਵਿੱਚ ਪਹੁੰਚੇ ਹੋ, ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਇਹ ਸਾਡੇ ਸਕੂਲਾਂ ਦੇ ਵਿੱਚ ਜਿਹੜੇ ਕਮਰੇ ਬਣੇ ਨੇ ਜਾਂ ਚਾਰ ਦੀਵਾਰੀਆਂ ਬਣੀਆਂ ਨੇ, ਉਹਨਾਂ ਦਾ ਕਿਸ ਜਿਹੜਾ ਨਵਾਂ ਬਣਾ ਰਹੇ ਉਹਦਾ ਨੀਂਹ ਪੱਥਰ ਰੱਖ ਰਹੇ ਆ, ਕਿਸੇ ਦਾ ਉਦਘਾਟਨ ਕਰ ਰਹੇ ਆ, ਸਿੱਖਿਆ ਕ੍ਰਾਂਤੀ ਦੇ ਹਿੱਸੇ ਦੇ ਵਿੱਚ ਚੱਲ।
ਅੱਛਾ, ਭਗਵੰਤ ਮਾਨ ਸਰਕਾਰ ਕਹਿੰਦੇ ਸਿੱਖਿਆ ਕ੍ਰਾਂਤੀ ਲੈਣ ਦੀ, ਇਹਦੀਆਂ ਤੁਹਾਨੂੰ ਮੁਬਾਰਕਾਂ ਜੀ।
ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ, ਸਭ ਨੂੰ ਬਹੁਤ ਮੁਬਾਰਕਾਂ। ਅਸੀਂ ਸਭ ਨੂੰ ਮੁਬਾਰਕਾਂ ਦਿੰਦੇ ਹਾਂ ਕਿ ਦੇਖੋ ਇਸ ਸਕੂਲ ਦੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਅੱਸੀ ਬੱਚੇ ਪ੍ਰਾਈਵੇਟ ਸਕੂਲ ਛੱਡ ਕੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋਏ ਆ।
ਅੱਛਾ, ਪੁਰਾਣੀਆਂ ਸਰਕਾਰਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕੀ ਅੰਤਰ ਹੈਗਾ ਜੀ?
ਇਹ ਅੰਤਰ ਤੁਸੀਂ ਲਗਾਓ ਨਾ ਕਿ ਪੁਰਾਣੀਆਂ ਸਰਕਾਰਾਂ ਦਾ ਕੰਮ ਸੀ ਸਕੂਲ ਬੰਦ ਕਰਨੇ ਔਰ ਸਾਰੇ ਬੱਚੇ ਆ ਜਿਹੜੇ ਉਹ ਬਿਨਾਂ ਇਨਫਰਾਸਟ੍ਰਕਚਰ ਤੋਂ, ਬਿਨਾਂ ਟੀਚਰਾਂ ਦੀ ਭਰਤੀ ਤੋਂ ਸਕੂਲ ਛੱਡ ਛੱਡ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਚਲੇ ਗਏ, ਸਕੂਲ ਖਾਲੀ ਹੋ ਗਏ। ਨਵੀਂ ਜਿਹੜਾ ਇਹ ਸਿੱਖਿਆ ਕ੍ਰਾਂਤੀ ਨਵੀਂ ਸਰਕਾਰ ਦਾ ਫਰਕ ਇਹ ਆ ਕਿ ਨਵੀਆਂ ਭਰਤੀਆਂ ਕੀਤੀਆਂ ਗਈਆਂ, ਪੁਰਾਣੇ ਟੀਚਰਾਂ ਨੂੰ ਪੱਕਾ ਕੀਤਾ ਗਿਆ ਔਰ ਨਵਾਂ ਇਨਫਰਾਸਟ੍ਰਕਚਰ ਸਕੂਲਾਂ 'ਚ ਦੇ ਕੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਬੱਚੇ ਵਾਪਸ।
ਅੱਛਾ ਮੈਮ, ਵਿਰੋਧੀ ਤੁਹਾਡੇ ਤੋਂ ਸਵਾਲ ਖੜੇ ਕਰ ਰਹੇ ਨੇ, ਕਹਿੰਦੇ ਬਾਥਰੂਮਾਂ ਦੇ ਉਦਘਾਟਨ ਕਰਕੇ ਬਾਥਰੂਮ ਬਣਾ ਕੇ ਉਹ ਕਹਿੰਦੇ ਮੈਮ ਵਿਰੋਧੀ
ਨਾ ਰਾਜੇ ਹੁਣ ਨਹੀਂ,
ਬਿਲਕੁਲ ਜੀ, ਇੱਧਰ ਤਸਵੀਰਾਂ ਤੋਂ ਮੈਮ ਵਿਰੋਧੀ ਤੁਹਾਡੇ ਤੋਂ ਸਵਾਲ ਖੜੇ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਬਾਥਰੂਮ ਬਣਾ ਕੇ ਸਿੱਖਿਆ ਕ੍ਰਾਂਤੀ ਦੱਸੀ ਜਾਂਦੇ ਆ ਜੀ।
ਉਹਨਾਂ ਨੂੰ ਕੋਈ ਸ਼ਰਮ ਨਹੀਂ ਹੈਗੀ। ਮੈਂ ਕਹਿੰਨੀ ਕਿ ਇਦੋਂ ਬੇਗੈਰਤ ਬੰਦੇ ਨਹੀਂ ਹੋ ਸਕਦੇ ਕਿ ਤੁਸੀਂ ਇੰਨੇ ਸਾਲਾਂ ਦੇ ਵਿੱਚ ਸਕੂਲਾਂ ਨੂੰ ਵਾਸ਼ਰੂਮ ਨਹੀਂ ਦੇ ਸਕੇ। ਜੇ ਅਸੀਂ ਬਣਾ ਰਹੇ ਹਾਂ ਤਾਂ ਤੁਹਾਨੂੰ ਤਕਲੀਫ ਹੋ ਰਹੀ ਆ।
ਇਹ ਸਿੱਖਿਆ ਕ੍ਰਾਂਤੀ ਹੈ ਜੀ ਬਾਥਰੂਮ ਬਣਾਉਣੀ?
ਤੁਸੀਂ ਸੁਣੋ ਮੇਰੀ ਗੱਲ, ਇੱਕ ਇੱਕ ਟੀਚਰ ਜਲੰਧਰ ਤੋਂ ਪੜ੍ਹਾਉਣ ਵਾਸਤੇ ਆ ਰਿਹਾ, ਮੈਨੂੰ ਦੱਸੋ ਜੇ ਸਕੂਲ 'ਚ ਬਾਥਰੂਮ ਹੈ ਨਹੀਂ ਕਿੱਥੇ ਜਾਵੇ? ਲੋਕਾਂ ਦੇ ਘਰਾਂ 'ਚ ਜਾਵੇ? ਜਿਹੜੀਆਂ ਕੁੜੀਆਂ ਇੱਥੇ ਪੜ੍ਹਨ ਆਉਂਦੀਆਂ ਨੇ ਉਹ ਕਿੱਥੇ ਜਾਣ? ਜਿਹੜੇ ਛੋਟੇ ਛੋਟੇ ਬੱਚੇ ਗੰਦੇ ਇਹਨਾਂ ਦੇ ਵਾਸ਼ਰੂਮ ਜਿਹੜੇ ਪੁਰਾਣੇ ਬਣੇ ਹੋਏ ਸੀਗੇ, ਜਿਨ੍ਹਾਂ ਦੇ ਕੋਲ ਦੀ ਨਹੀਂ ਲੰਘ ਤੁਸੀਂ ਸਕਦੇ, ਕੀ ਛੋਟੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋ ਰਿਹਾ ਕਿ ਉਹਨਾਂ ਬੱਚੇ ਬੱਚੇ ਉਹਨਾਂ ਸਕੂਲਾਂ ਦੇ ਵਿੱਚ ਉਹਨਾਂ ਵਾਸ਼ਰੂਮਾਂ 'ਚ ਜਾਣ?
ਵਿਰੋਧੀ ਤਾਂ ਇਹ ਵੀ ਕਹਿੰਦੇ ਨੇ ਜੀ ਦੂਜੀਆਂ ਪੰਚਾਇਤਾਂ ਨੂੰ ਨਾਲ ਲੈ ਕੇ ਨਹੀਂ ਚੱਲਦੇ, ਜਿਹੜੇ ਹੋਰ ਪਾਰਟੀਆਂ ਨਾਲ ਸੰਬੰਧ ਰੱਖਦੇ ਨੇ। ਵਿੱਚੋਂ ਇਹ ਵੀ ਕਹੀ ਜਾਂਦੇ ਕਿ ਇਹ ਲੀਪਾ ਪੋਚੀ ਕਰਕੇ ਇੱਕ ਤਰ੍ਹਾਂ ਦੇ ਉਦਘਾਟਨ
ਦੂਜੀਆਂ ਪੰਚਾਇਤਾਂ ਹੈ ਹੀ ਨਹੀਂ, ਮੇਰੀਆਂ ਤਾਂ ਇੱਕ ਸੌ ਸੱਠ ਦੇ ਵਿੱਚੋਂ ਡੇਢ ਸੌ ਪੰਚਾਇਤ ਮੇਰੀ ਆਪਣੀ ਆ।
ਮੈਂ ਹੇਰਾ ਪਿੰਡ ਦੇ ਸਰਪੰਚ ਸਾਹਿਬ ਅੱਜ ਇਸ ਪ੍ਰੋਗਰਾਮ 'ਚ ਨਹੀਂ ਆਏ ਜੀ?
ਇਸੇ ਪਿੰਡ ਦੀ ਤੁਸੀਂ ਗੱਲ
ਮਰਜ਼ੀ ਆ ਉਹਨਾਂ ਦੀ, ਉਹ ਕਦੇ ਵੀ ਨਹੀਂ ਆਉਂਦੇ।
ਇਹ ਬੁਲਾਇਆ ਨਹੀਂ ਜੀ ਤੁਸੀਂ ਜਾਂ ਉਹ ਆਪ
ਨਹੀਂ, ਉਹ ਕਦੇ ਵੀ ਨਹੀਂ ਆਉਂਦੇ, ਉਹ ਅੱਗੇ ਵੀ ਨਹੀਂ ਆਉਂਦੇ। ਉਹਨਾਂ ਨੂੰ ਨਗਰ ਨਾਲ ਘੱਟੇ ਪਿਆ, ਉਹ ਸਿਰਫ ਆਪਣੀ ਹੈਂਡ ਤੇ ਖੜੇ ਆ। ਉਹਨਾਂ ਨੂੰ ਆਪਣੀ ਨਾ ਕਲਗੀ ਨਾਲ ਮੁਹੱਬਤ ਹੈ, ਉਹਨਾਂ ਨੂੰ ਪਿੰਡ ਦੇ ਨਾਲ ਕੋਈ
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਾਂਗੇ, ਵਿਰੋਧੀਆਂ ਨੂੰ ਨਾਲ ਲੈ ਕੇ ਚੱਲਾਂਗੇ। ਤੁਸੀਂ
ਬਿਲਕੁਲ, ਮੈਂ ਤਾਂ ਅੱਜ ਵੀ ਕਹਿ ਰਹੀ ਹਾਂ, ਮੈਂ ਤਾਂ ਅੱਜ ਵੀ ਉਹਨਾਂ ਨੂੰ ਇਹ ਸੁਣ ਮੇਰੀ ਗੱਲ, ਮੈਂ ਅੱਜ ਵੀ ਇਹੀ ਸਟੇਜ ਤੋਂ ਅਨਾਉਂਸ ਕੀਤਾ, ਪੈਸੇ ਲੈ ਲਓ ਜਿੰਨੇ ਮਰਜ਼ੀ ਲੈ ਲਓ, ਪਿੰਡ ਨੂੰ ਪਿੱਛੇ ਨਾ ਪਾਓ। ਜੇ ਤੁਸੀਂ ਬਿਲਕੁਲ ਤੁਹਾਡੇ ਮਨ ਦੇ ਵਿੱਚ ਕਿ ਤੁਸੀਂ ਸਾਡੇ ਨਾਲ ਚੱਲਣਾ ਹੀ ਨਹੀਂ ਤੇ ਛੱਡ ਕੇ ਪਾਸੇ ਹੋ ਜਾਓ, ਨਹੀਂ ਤੇ ਪੈਸੇ ਲਓ ਤੇ ਪਿੰਡ ਦਾ ਵਿਕਾਸ।